ਉਹ ਬਾਈ ਲਾਲੀ ਕਹਿੰਦਾ ਮੋਟਰ ਦਿਖਾ ਕੇ ਲਿਆਓ ਜਿਹੜੀ ਨਵੀਂ ਪਈ ਹੈ, ਕਿਵੇਂ ਲੱਗੀ?
ਫਾਰਮ ਹਾਊਸ ਬਣਾਇਆ ਤੇ ਇੱਥੇ ਬਣਾਉਂਗੇ ਆਪਾਂ ਪੂਲ, ਠੀਕ ਹੈ ਜੀ।
ਲੈਣ।
ਇਹ ਕੋਈ ਇਹਦੀ ਫੋਕੀ ਫੜਾ ਨਹੀਂ ਮਾਰਦੇ, ਠੀਕ ਹੈ ਜੀ। ਇਹ ਸੱਚੀ ਗੱਲ ਆ। ਇਹ ਮੈਂ ਲ- ਰੱਖ ਕੇ ਚੱਲਿਆ ਨੀਂਹ ਪੱਥਰ, ਠੀਕ ਆ। ਜੂਨ ਜੁਲਾਈ ਵਿੱਚ ਕੰਮ ਪੂਰਾ ਹੋ ਜਾਊਗਾ। ਸਾਰੇ ਵੀਰਾਂ ਨੂੰ ਖੁੱਲਾ ਸੱਦਾ। ਇਹ ਲੈ ਬਾਈ ਇਹ।
ਖੁੱਲਾ ਸਿੱਧਾ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਲਾਲੀ ਆਇਆ ਹੋਇਆ ਪਿੰਡ ਤੇ ਲਾਲੀ ਦਾ ਚੈਨਲ ਮੋਨੋਟਾਈਜ਼ ਹੋ ਗਿਆ, ਉਹਦੇ ਬਾਰੇ ਕੁਛ ਆਇਆ ਹੋਇਆ ਤੇ ਉਹਦਾ ਕਰਨਾ ਸੈਟਿੰਗ ਜੀ। ਤੇ ਲਾਲੀ ਦਾ ਮੁੰਡਾ ਵੀ ਆਇਆ ਹੋਇਆ ਸ਼ਬਦ, ਰਾਤ ਦਾ ਤਾਂ ਕਹੀ ਜਾਂਦਾ ਵੀ ਮੈਂ ਕਾਓ ਦੇਖਣੀ ਹੈ, ਡੋਗੀ ਦੇਖਣਾ ਹੈ। ਹੁਣ ਬਾਈ ਇੰਨਾ ਡਰਦਾ ਇਹਦੋਂ ਬਾਈ ਗੱਲ ਛੱਡ ਦੋ ਇਹਨਾਂ ਤੇ, ਪਰ ਗੋਦੀ ਤੇ ਨਹੀਂ ਉਤਰਦਾ ਜਾਂ ਫਿਰ ਹੁਣ ਉਹ ਚੜਿਆ ਹੋਇਆ ਰੇੜੇ ਪਰ। ਉਹ ਦੇਖੋ ਕਿਆ ਬੋਲਦਾ ਹੈ, ਕਿਆ ਬੋਲਦਾ ਹੈ, ਕਿਆ ਆਹ ਕਿਆ ਹੈ ਸ਼ਬਦ, ਆ ਕਿਆ ਹੈ, ਕਿਆ ਹੈ? ਫਿਰ ਮੈਂ ਸਹੀ ਬੋਲ, ਫਿਰ ਮੈਂ ਡੋਗੀ ਨੂੰ ਕਹਿ ਦੇਣਾ, ਫਿਰ ਫੜ ਲੂਗੇ। ਹੈਂ, ਕਿਆ ਹੈ ਪਹਿਲਾਂ ਦੱਸ ਕਿਆ ਹੈ? ਹੈਂ, ਕਾਓ ਆ ਜਾ ਉਤਰਾ, ਕੁਛ ਨਹੀਂ ਕਹਿੰਦੀ। ਲਓ ਬਾਈ, ਲਓ ਬਾਈ ਲਾਲੀ ਨੂੰ ਮਿਲੋ, ਆ ਗਿਆ ਲਾਲੀ।
ਇਹ ਭਾਈ ਓਏ, ਉਹ ਬਾਲਾ ਮਾਮੇ ਇਹਨਾਂ ਨੂੰ ਯਾਰ।
ਬਾਈ ਲਾਲੀ, ਲਾਲੀ ਨੂੰ ਮਿਲੋ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਲਾਲੀ ਹੋਰ ਸੁਣਾ ਬਾਈ।
ਮੈਂ ਵਧੀਆ ਮਾਮੇ,
ਲਾਲੀ ਦੇ ਚੈਨਲ ਨੂੰ ਹੋਰ ਸਪੋਰਟ ਕਰੋ ਵੱਧ ਤੇ ਵੱਧ।
ਬਹੁਤ ਸਪੋਰਟ ਕਰਤੀ ਆ ਫਿਰ ਵੀ ਤੇਰੇ ਤੇ
ਵੀ ਰਹਿਣ ਦੀ ਫਿਰ, ਵੀ ਰਹਿਣ ਦੀ ਹੋਰ ਕਰਨੇ ਤੇ
ਨਾ। ਚੱਲ ਉਹਨਾਂ ਦੀ ਮਰਜ਼ੀ ਹੈ, ਚੱਲ ਹੁਣ ਤਾਂ ਹਨਾ, ਪਰ ਬਹੁਤ ਸਪੋਰਟ ਕਰਤੀ ਬਈ ਸਾਨੂੰ ਬਾਈ, ਮੈਨੂੰ ਕੋਈ ਨਹੀਂ ਜਾਣਦਾ, ਠੀਕ ਆ
ਨਹੀਂ। ਬਾਈ ਜਿਹੜਾ ਕੋਈ ਰਹਿੰਦਾ ਏ ਉਹ ਵੀ ਲਾਲੀ ਦੇ ਚੈਨਲ ਲਾਲੀ।
ਬਾਈ। ਮੈਂ ਤਾਂ ਮੈਂ ਤਾਂ ਐਂ ਕਹਿੰਦਾ ਵੀ ਬਾਈ ਮੈਨੂੰ ਇੱਕ ਬੈਨੀਫਿਟ ਮਿਲਿਆ, ਠੀਕ ਆ।
ਹੂੰ ਹਾਂ
ਆਪਾਂ ਨੀ ਸ਼ਰਮ ਦੇ, ਸਿੱਧੀ ਗੱਲ ਆ। ਫਿਰ ਮੇਰੇ ਮਾਮੇ ਦੇ ਪਹਿਲਾਂ ਫੋਲੋਅਰਸ ਸੀਗੇ, ਠੀਕ ਆ, ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਸਾਨੂੰ ਲੱਗ ਦੇਖਣਾ।
ਹਾਂ
ਹੁਣ ਬਾਈ ਚਾਂਸ ਮੈਨੂੰ ਕੋਈ ਨਹੀਂ ਜਾਣਦਾ ਹੁੰਦਾ ਇਹ ਜਿਹਾ ਬੰਦਾ, ਮੈਂ ਜਿੰਨੀਆਂ ਮਰਜ਼ੀ ਵੀਡੀਓ ਪਾਈ ਜਾਂਦਾ, ਠੀਕ ਆ, ਹੁਣ ਲੋਕਾਂ ਨੂੰ ਪਤਾ ਹੀ ਕਿਹਨਾਂ ਲੱਗਦਾ ਵੀ ਹਾਂ ਵੀ ਲਾਲੀ ਨੇ ਬਣਾਇਆ ਚੈਨਲ, ਠੀਕ ਨੀ ਜੀ।
ਜਿਹੜਾ ਕੋਈ ਹਾਂ ਹਾਂ ਸਹੀ ਗੱਲ ਹੈ। ਕਿਆ ਨਾਮ ਆਪਣਾ, ਨਾਮ ਬੋਲਦੇ ਰਹੇ।
ਨਾਮ ਤਾਂ ਬਈ ਲਾਲੀ ਬੱਲੋ ਮਾਜਰਾ ਕਰਕੇ ਜੀ।
ਹਾਂ ਬਾਈ, ਸੋ ਦੇਖਿਓ ਆ ਤਾਂ ਹੱਲੇ ਹੁਣ ਸਵੇਰੇ ਸਵੇਰੇ ਆ, ਫਿਰ ਦਿਨ ਪਰ ਇਹਨੇ ਚਾਰਜ ਹੋ ਜਾਣਾ, ਫਿਰ ਖਿੜ ਜਾਂਦਾ। ਇਹਦੀ ਵੀਡੀਓ 'ਚ ਦੇਖ ਲਿਓ ਤੁਸੀਂ, ਜੇ ਵੀਡੀਓ ਦੇਖਣ ਲੱਗ ਗਏ।
ਹਾਲੇ ਜਾਣਾ ਵੀ ਆ, ਉੱਥੇ ਵੀ ਜਾਣਾ ਏ।
ਅੱਜ ਬਾਈ ਇਹ ਕਹਿੰਦਾ ਮੈਨੂੰ ਆਪਣੇ ਪਿੰਡ ਵਾਲੇ ਯੂਟਿਊਬਰਾਂ ਨੂੰ ਮਿਲਾ। ਮੈਂ ਕਿਹਾ ਦੱਸ ਭਾਈ, ਮੈਂ ਇਹਨੂੰ ਕਹਾਂ ਤੂੰ ਪਿੰਡ 'ਚ ਜੇ ਘੁੰਮ ਲਿਆ ਤੈਨੂੰ ਵੈਸੇ ਹੀ ਟੱਕਰ ਜਾਣਾ।
ਹਾਂ ਬਾਈ, ਲੋਕਾਂ ਦਾ ਲੋਕਾਂ ਦਾ ਸੁਪਨਾ ਹੁੰਦਾ ਹੈ ਨਾ ਵੀ ਅਸੀਂ ਬਾਹਰ ਜਾਣਾ ਹੈ, ਠੀਕ ਆ, ਜਾਂ ਸਲਮਾਨ ਖਾਨ ਨੂੰ ਦੇਖਣਾ, ਸ਼ਾਹਰੁਖ ਖਾਨ ਨੂੰ ਦੇਖਣਾ ਹੈ।
ਹੂੰ ਆ ਜਾ ਆ ਜਾ।
ਸਾਡਾ ਸਪ ਸਾਡਾ ਸੁਪਨਾ ਹੈਗਾ ਹੈ ਵੀ ਅਸੀਂ ਮਹਾਲਾ ਮਾਲਾ ਪਿੰਡ ਵਿੱਚ ਜਾ ਕੇ ਯੂਟਿਊਬਰਾਂ ਨੂੰ ਮਿਲਿਆ ਜਾਵੇ ਜੀ ਉਹਨਾਂ ਨੂੰ, ਠੀਕ ਨੀ।
ਠੀਕ ਹੈ ਠੀਕ। ਆਹ ਦੇਖ ਲੈ ਖੇਲਦੇ ਆ, ਉਹ ਡਰਪੋਕ ਕਿੱਥੇ ਚੜਿਆ ਹੋਇਆ ਦੇਖ ਲੈ।
ਆਇਆ ਪੁੱਤ, ਕੁਛ ਨੀ ਕਹਿੰਦੇ ਆ,
ਉਹ ਰਾਤ ਦਾ ਕਹੀ ਜਾਂਦਾ ਏ। ਨਹੀਂ ਨਹੀਂ ਕੁਛ ਨਹੀਂ ਕਹਿੰਦੇ, ਕੁਛ ਨਹੀਂ। ਲੈ ਪਹਿਲਾਂ ਦੋਹੇ ਖੁੰਝੇ ਲਾ ਲਏ ਤੇ। ਉਹ
ਕੁਛ ਨੀ ਕਹਿੰਦਾ ਪੁੱਤ।
ਤਾਂ ਮੋਕ ਮਾਰੀ ਜਾਂਦਾ ਉਹੀ।
ਬਾਗੋ ਮੰਮੀ ਰੂਬੀ।
ਸ਼ਾਇਦ ਵੀਰ ਦਾ ਉਹ ਕੰਮ ਹੋਇਆ ਵਾ, ਜੰਗਲ में देखा शेर, आगे से गीली पीछे से पीली।
ਰੂਬੀ ਉਰੇ ਆਓ ਨਾ ਏ।
ਜੇ ਤੇਰੇ ਉੱਪਰ ਇੱਕ ਰਜਿੰਦਰਗੜ੍ਹ ਲੇਡੀ ਸਪੈਸ਼ਲ ਮਿਲ ਕੇ ਗਈ।
ਹਾਂ।
ਉਹਨਾਂ ਦਾ ਕੁੱਤਾ ਲਾਲੀ ਦੇ ਉੱਪਰ ਪੈ ਗਿਆ, ਉਹਨਾਂ ਨੇ ਚੰਗਿਆੜਾਂ ਚੱਕ
ਆਹ ਕੰਮ ਹੈ, ਕੱਪੜੇ ਲਵੇੜੀ ਜਾਂਦੇ ਆ।
ਹਾਂ।
ਫਿਰ ਕੀ ਹੋ ਗਿਆ?
ਮਾਮੇ ਉਹਨਾਂ ਨੂੰ ਬੂਟ ਬਾਟ ਪਵਾ ਕੇ ਰੱਖੇ
ਹਾਂ, ਜੇ ਬੂਟ ਜਰਾਬਾਂ ਪਵਾ ਦਿੰਦੇ ਇਹਨੂੰ, ਉਹ ਕਿਵੇਂ ਡਰ ਗਿਆ ਉਹਦੇ। ਓਏ ਹਟ ਜਾ।
ਉਹ ਸ਼ਰਾਰਤੀ।
ਇਹਦਾ ਬਹੁਤ ਚਲਾਕ ਹੋ ਗਈ, ਖੇਲਦੇ ਆ ਬਹੁਤ। ਦੇਖੀ ਤੂੰ ਛੇੜੂਗਾ ਉਹਨੂੰ, ਉਹਨੇ ਜਦੇ ਉਹ ਢਾਹ ਲੈਣੀ। ਏ ਛੱਡ ਇੱਧਰ।
ਤੁਸੀਂ ਦਿਨ ਜਦ ਨੂੰ ਰੱਖ ਕੇ ਰੱਖੋ ਬਈ ਤੁਸੀਂ ਯਾਰ।
ਨਹੀਂ ਨਹੀਂ, ਇੰਨੇ ਕਿਆ ਕਰਨੇ ਅਸੀਂ, ਇੰਨੇ ਕਿਆ ਕਰਨੇ? ਆ ਜਾ।
ਦੋ ਤਾਂ ਹੈਗੇ ਨੇ ਜੀ।
ਆ ਜਾ, ਆ ਜਾ, ਦੇਖੀ ਹੁਣ ਖੇਲੂਗੀ। ਹੁਣ ਦੇਖੀ, ਆ ਦੇਖੀ ਇਹਨੇ, ਆ ਦੇਖ, ਆ ਲੈ, ਖੇਲੀ ਜਾਣੇ ਇਹਨਾਂ ਨੇ ਪੂਰੇ।
ਵਿਚਾਰਿਆਂ ਦਾ।
ਮੂੰਹ ਕਰਦੀ ਆ ਉਹਦੀ ਪੂਰੀ ਗਰਦਨ ਪਾ
ਹਾਂ, ਆ ਜਾ, ਆ ਜਾ, ਆ ਜਾ।
ਲੈ।
ਇਹਨੂੰ ਸਿਖਾਉਂਦੀ ਆ, ਸਾਰਾ ਕੁਝ ਸਿਖਾਉਂਦੀ ਆ ਇਹਨੂੰ।
ਬਾਈ ਮਾਮਾ ਸਿਖਾਇਓ ਕਰਦੀ ਐ।
ਹੂੰ।
ਦਵਿੰਦਰ ਵੀ ਸਿਖਾਉਂਦੀ ਆ ਹੁਣ।
ਸਹੀ ਗੱਲ ਹੈ।
ਕਿਹੜੇ ਦਾਦੂ ਅੱਛੇ ਲੱਗਦੇ? ਕਿਹਦੇ ਦਾਦੂ ਐ
ਤੇਰੇ? ਫੜ ਲੈ ਇਹਨੂੰ, ਫੜ ਲੈ। ਚੱਲ ਚੱਲ ਚੱਲ। ਨਾਲੇ ਇਹ ਕਹਿੰਦਾ ਬਾਈ ਨਾਲੇ ਖੇਤ ਦਿਖਾਓ ਆਪਣੇ, ਨਾਲੇ ਘੁਮਾ ਕੇ ਲਿਆਓ ਪਿੰਡ 'ਚ। ਚੱਲੀਏ।
ਖੇਤਾਂ।
ਓ।
ਆ ਚੱਲੀਏ ਪੁੱਤ, ਚੱਲੀਏ।
ਅੱਜ ਬੜੇ ਦਿਨਾਂ ਬਾਅਦ ਆਪਾਂ ਅੰਬ ਵਾਲੀ ਮੋਟਰ 'ਤੇ ਗੇੜਾ ਮਾਰਨ ਆਏ ਆ। ਲਾਲੀ ਵੀ ਕਹਿੰਦਾ ਕਹਿੰਦਾ ਮਾਮਾ ਮੈਨੂੰ ਵੀ ਮੋਟਰ ਦਿਖਾ ਕੇ ਲਿਆ, ਬਾਕੀ ਹੋਰ ਵੀ ਘੁੰਮੋਗੇ ਮੋਟਰਾਂ ਪਰ, ਤੇ ਕਹਿੰਦਾ ਅੰਬ ਵਾਲੀ ਮੋਟਰ ਪਰ ਵੀ ਜਾ ਕੇ ਆਉਣਾ। ਤੇ ਵੈਸੇ ਤਾਂ ਇਹ ਪਹਿਲਾਂ ਉਰੇ ਆਇਆ ਹੋਇਆ।
ਆਇਆ ਜਦ ਜੀਰੀ ਲੱਗੀ ਹੋਈ।
ਜਦ ਜੀਰੀ ਲਾਈ ਨੇ, ਅੰਬੀਆਂ ਖਾਧੀਆਂ ਇਹਨੇ, ਬੱਟਾਂ ਖੁਰਚੀਆਂ।
ਅੰਬੀਆਂ ਖਾ ਕੇ।
ਕਹਿੰਦਾ ਹੁਣ ਬਹੁਤ ਟਾਈਮ ਹੋ ਗਿਆ ਦਾ ਵੀ ਹਾਂ ਵੀ ਆਇਆ ਨਹੀਂ ਹੈਗਾ।
ਸ਼ਬਦ ਦੇ ਨਾਲ ਆਇਆ।
ਮੈਂ ਚੱਲ ਚੱਲੀਏ। ਇੱਧਰ ਬਾਈ ਜੱਗੂ ਨੇ ਗੰਨਾ, ਹਾਂ ਪੁੱਤ, ਇੱਧਰ ਜੱਗੂ ਨੇ ਗੰਨਾ ਆਪਣਾ ਵੱਢ ਕੇ ਆਪਣਾ ਮਿੱਲ ਚ ਗੇਰ ਤਿਆ।
ਲਾਤੀ ਜੀ।
ਇਹ ਬਸ ਪੱਤੀ ਪੁੱਤੀ ਫੂਕਤੀ।
ਹਾਂਜੀ।
ਪਰ ਸੇਕ ਮੇਰੀ ਕਣਕ ਨੂੰ ਵੀ ਲੱਗ ਗਿਆ ਉੱਪਰ ਉੱਪਰ, ਕਣਕ ਨੂੰ ਵੀ ਸੇਕ। ਕਣਕ ਇੱਕ ਨੰਬਰ ਆ ਬਾਈ। ਹੁਣ ਅੱਜ ਦੇਖਦੇ ਆ।
ਦੋ ਵਾਰ ਗੰਨਾ ਹੋ ਗਿਆ ਮਾਮਾ ਜੀ, ਫਿਰ ਤੀਹ ਵਾਰ ਨਹੀਂ ਹੁੰਦਾ ਹੈ?
ਹਾਂ ਬਈ, ਘੱਟ ਹੋ ਘੱਟ ਦਿੰਦਾ ਫਿਰ ਬਾਅਦ ਹੀ ਦਾ।
ਦੋ ਵਾਰ ਹੋ ਕੇ ਬਾਅਦ ਨੇ ਫਿਰ ਤੁਸੀਂ।
ਹਾਂ, ਹੁਣ ਮੈਂ ਦੇਖੂੰਗਾ ਇਹਨੂੰ, ਜੇ ਤਾਂ ਫੁੱਟਦਾ ਹੋਇਆ ਤਾਂ ਰੱਖੂੰਗਾ। ਅੱਜ ਬਾਈ ਪਰਚੀ ਆਉਣੀ ਹੈ ਆਪਣੀ, ਤੇ ਅੱਜ ਘਟਣ ਲੱਗਣਾ ਇੱਥੇ, ਤੇ ਇੱਥੇ ਇੱਥੇ ਲਾਉਂਗਾ ਅੱਜ ਘਟਣ ਆ ਗੰਨਾ। ਅੱਛਾ, ਬਾਈਆਂ ਨੇ ਛਟੀ ਲਾਤੀ ਇੱਧਰ। ਉਹ ਮੈਂ ਤਾਂ ਅੱਜ ਆਇਆ ਹੀ ਬੜੇ ਦਿਨਾਂ ਬਾਅਦ, ਇਹਨਾਂ ਨੇ ਤਾਂ ਛਟੀ ਲਾਤੀ ਯਾਰ ਇੱਧਰ ਆਹ ਖੇਤਾਂ 'ਚ।
ਪਪੂਲਰਾਂ ਦੀ ਨਾ।
ਹਾਂ।
ਲੱਗਣੀ ਨਹੀਂ।
ਨਾ, ਆ ਦੇਖੋ ਬਾਈ, ਸ਼ਾਇਦ ਵੀਰ ਨੱਠਿਆ ਫਿਰਦਾ ਖੇਤ 'ਚ। ਤੇ ਇੱਧਰ ਅੰਬ ਵਾਲੀ ਮੋਟਰ ਆਪਣੀ, ਤੇ ਕਣਕ ਇੱਕ ਨੰਬਰ। ਠੀਕ ਹੈ ਜੀ।
ਆ ਜਿਹੜੀ ਮੰਮਾ ਜੀ ਕਹਿੰਦੇ ਵੀ ਅ- ਅੱਗ ਲਾਉਣੀ ਮਨਾ ਹੈ, ਇਹਦਾ ਕੋਈ ਚੱਕਰ ਨਹੀਂ ਹੈਗਾ ਜੀ।
ਉਹ ਆ ਤਾਂ ਟਾਮੀ ਟਾਮੀ ਲੱਗੇ, ਉਹ ਤਾਂ ਇਕੱਠੀ ਲੱਗਣ 'ਚ ਹੋ ਜਾਂਦੇ। ਇੱਧਰ ਬਾਈ ਬੂਟੇ ਲਾਤੇ ਆਪ ਪਪੂਲਰ। ਨਾ ਪੁੱਤ, ਕ- ਗੰਦੇ ਹੋ ਜੂਗੇ ਚ।
ਪਪੂਲਰ ਹੁਣ ਲੱਗੇ ਮੰਮੀ, ਫਿਰ ਇਹਦੇ ਵਿੱਚ ਬਸ ਉਹ ਨਹੀਂ ਹੋਊਗਾ, ਇਹ ਜੀਰੀ ਜੂਰੀ ਨਹੀਂ ਹੋਣੀ ਹੁਣ।
ਜੀਰੀ ਕਿੱਥੇ ਹੋ ਜੂਗੀ ਹੁਣ?
ਕਣਕ ਹੋਊਗੀ।
ਕਣਕ ਹੀ ਹੋਣੀ ਹੈ।
ਫਿਰ।
ਸ਼ਬਦ ਬਾਈ ਖੁਸ਼ ਹੋਇਆ ਪਿਆ ਹੈ ਲਾਲੀ।
ਹਾਂ, ਕਹਿੰਦੇ ਹੈਲੋ ਗਾਇਸ, ਕੀ ਕਰਦੇ ਆ? ਹੈ
ਹਾਂ, ਤੇ ਲਾਲੀ ਬਾਈ ਬੂਟਿਆਂ ਦੀ ਜਾਣਕਾਰੀ ਲੈ ਰਿਹਾ ਤੇ ਬਾਈ ਕਣਕ ਸਾਰੀ ਓਕੇ ਆ ਹੁਣ ਇੱਥੇ, ਵਧੀਆ ਲਾਲੀ।
ਵਧੀਆ ਬਾਈ ਵਧੀਆ।
ਤੇ ਲਾਲੀ ਨੂੰ ਕਿਹਾ ਬਾਈ ਵੀ ਮਹੀਨੇ ਤੱਕ ਦੇਖਿਆ ਨਾ ਮਾਮਾ ਇਹ ਕਿਵੇਂ ਹੁੰਦਾ ਸਾਰਾ, ਇਹਨੂੰ ਦੱਸਿਆ। ਮੈਂ ਕਿਹਾ ਮਹੀਨੇ ਤੱਕ ਆ ਕੇ ਦੇਖੀ, ਉਰੇ ਕੁਛ ਨਹੀਂ ਦਿਖਣਾ ਹੈਗਾ, ਹਰਾ ਖਜੂਰ ਪੱਤੇ ਹੀ ਪੱਤੇ ਆ ਜਾਣੇ ਇਹਨੂੰ।
ਆਉਂਗਾ ਜੀ ਮਹੀਨੇ ਤੱਕ ਮਾਰੂੰਗਾ ਗੇੜਾ।
ਹੈਂ, ਮਹੀਨੇ ਡੇਢ ਮਹੀਨੇ ਤੱਕ ਫਿਰ ਦੇਖੀ ਉਰੇ ਕਿਵੇਂ ਹੁੰਦਾ। ਤੇ ਬਾਕੀ ਬਾਈ ਲਾਲੀ ਦੇ ਉੱਥੇ ਕਹਿੰਦਾ ਸਾਡੀ ਜ਼ਮੀਨ 'ਚ ਨਹੀਂ ਲੱਗਦੇ ਹੈਗੇ ਉੱਧਰ ਮਲੋਹ ਵੱਲ।
ਅਮਲੋਹ ਨਹੀਂ, ਹਾਂ ਕੋਲਗੜ੍ਹ ਹੈ ਜੀ।
ਕਿਹੜਾ ਪਿੰਡ ਭਲਾ ਉਹਦੇ ਨਾਲ? ਕੋਲਗਾੜ। ਸੱਚੋਂ ਯਾਰ ਮੈਨੂੰ ਬਾਈ ਨਾ ਮੇਰੇ ਦਿਮਾਗ 'ਚ ਨਹੀਂ ਆਇਆ ਉਦੋਂ, ਮੇਰੇ ਮਨ 'ਚ ਚੜਿਆ ਰਿਹਾ ਆਹ ਕੋਲਗਾੜ, ਯਾਦ ਹੀ ਨਹੀਂ ਆਇਆ।
ਰੈਪਰ, ਇੱਕ ਰੈਪਰ ਆ, ਇੱਕ ਕੋਲਗੜ੍ਹ ਆ, ਦੋ ਦੋ ਪਿੰਡਾਂ ਦੀ ਇਕੱਠੀ ਜ਼ਮੀਨ ਲੱਗ ਰਹੀ ਜੀ।
ਹਾਂ, ਰੈਪਰ ਕੋਲਗਾੜ ਦੇ ਵਿਚਾਲੇ ਜ਼ਮੀਨ ਹੈ। ਹਾਂ, ਉਹ ਵਿਚਾਲੇ ਆ, ਮੰਨ ਲਓ ਵੀ ਬੰਨਾ ਲਾ ਲਾ ਦੋਹਾਂ ਦਾ, ਹਨਾ।
ਬੰਨਾ ਲਾ ਲਾ ਦੋਵਾਂ ਦਾ ਬੰਨਾ
ਹੈ ਕੋਲਗਾੜ ਦੀ ਆ, ਪਤਾ ਨਹੀਂ ਰੈਪਰ ਦੇ ਐ ਨਹੀਂ।
ਗੱਬੇ ਆ ਜੀ ਬਸ ਜੀ।
ਹਾਂ, ਦੋਨੇ ਪਾਸੇ।
ਤੀਆ ਪਿੰਡ ਵੀ ਆਉਂਦਾ, ਤੀਏ ਪਿੰਡ ਦਾ ਨਾਮ ਨਹੀਂ ਮੈਨੂੰ ਪਤਾ।
ਓਏ ਇੱਧਰ ਆਇਆ ਬਾਹਰ। ਤੇ ਬਾਈ ਕੋਲਗਾੜ ਤੇ ਰੈਪਰ ਦੀ ਜ਼ਮੀਨ ਆ। ਬਾਈ ਮੈਨੂੰ ਪੁੱਛੀ ਗਿਆ ਇੱਕ, ਤੇ ਮੈਨੂੰ ਫੋਨ ਬਹੁਤ ਆਏ ਠੇਕੇ ਪਰ, ਬਾਈ ਦੇਣੀ ਹੈ ਦੇਣੀ ਹੈ।
ਹੂੰ
ਮੈਂ ਫਿਰ ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਪੁੱਛ ਕੇ ਦੱਸੂਗਾ।
ਠੇਕੇ ਬਾਅਦ ਦਿੱਤੀ ਵੀ ਉਹਨਾਂ ਨੂੰ, ਠੀਕ ਹੈ ਜੀ, ਬੰਦੇ ਵਧੀਆ ਆ ਨਾ ਜੀ ਉਹ
ਇਹੀ ਗੱਲ ਬਾਈ ਮੈਂ ਬਾਈਆਂ ਨੂੰ ਕਿਹਾ ਤਾਂ ਆ ਲਾਲੀ ਵੀ ਤੁਹਾਡੇ ਸਾਹਮਣੇ ਇਹੀ ਕਹਿੰਦਾ, ਕਹਿੰਦਾ ਵੀ ਬੰਦੇ ਠੀਕ ਆ।
ਬੰਦੇ। ਹਾਂ, ਕੋਈ ਆਏ ਨਹੀਂ ਬਾਈ, ਇਹ ਤਾਂ ਸਾਨੂੰ ਆਪ ਹੀ ਕਹਿਣਾ ਪੈਂਦਾ ਨਾ ਵੀ ਸਾਲ ਬਾਅਦ ਵੀ ਬਈ ਵਧਾ ਦਿਓ।
ਹਾਂ ਹਾਂ,
ਹਰੇਕ ਸਾਲ ਜੀ ਉਹ ਦੋ ਹਜ਼ਾਰ ਤਿੰਨ ਹਜ਼ਾਰ ਵਧਾਉਂਦੇ ਆ ਜੀ, ਦੇਖ ਲਓ ਜੀ।
ਆਪ ਵਧਾ ਦਿੰਦੇ ਨਾਲੇ ਪੈਸੇ।
ਹਾਂਜੀ, ਨਾਲੇ ਇਕੱਠਾ ਟੱਕ ਮਿਲਦਾ, ਠੀਕ ਹੈ ਜੀ, ਅਗਲੇ ਨੂੰ, ਤੇ ਉੱਪਰ ਤੇ ਫਿਰ ਪਾਣੀ ਜਿਹੜਾ ਹੈ ਉਹ ਅੰਡਰਗਰਾਉਂਡ ਆ ਸਾਰਾ ਜੀ, ਪੈਪ ਪੈਪ ਵਗੈਰਾ ਹੋਏ ਵੇ ਆ, ਠੀਕ ਹੈ ਨਾ ਜੀ।
ਲਾਲੀ ਕਹਿੰਦਾ ਸਹੀ। ਹਾਂ ਹਾਂ, ਇੱਧਰ ਆ ਪੁੱਤ। ਹਾਂ, ਨਾਲੇ ਜ਼ਮੀਨ ਵਧੀਆ, ਕੋਈ ਪਾਣੀ ਖੜਦਾ ਨਹੀਂ, ਕੋਈ ਕੁਛ ਨਹੀਂ।
ਜ਼ਮੀਨ ਵਧੀਆ ਜੀ, ਹਾਂ ਕੋਈ ਚੱਕਰ ਨਹੀਂ।
ਇੱਧਰ ਆ ਪੁੱਤ ਨਾ।
ਓਏ ਐਵੇਂ ਤੂੰ ਪੱਟਣਾ, ਇੱਧਰ ਆ ਜਾ, ਤੈਨੂੰ ਕਿਆ ਕਣਕ ਕਣਕ ਥੋੜੀ ਪੱਟਣੀ ਕਿਤੇ
ਉਹ ਦੇਖ ਲਓ ਬਾਈ ਕਿਆ ਕਰਦਾ ਆਹ ਦੇਖ ਲਓ। ਇੱਧਰ ਦੇ ਆ ਕੇ ਨਾ ਸ਼ਹਿਰੀ ਏਰੀਏ 'ਚੋਂ ਆ ਕੇ ਬਾਈ ਇਹਨਾਂ ਨੂੰ ਆਇਆ ਹੋ ਜਾਂਦਾ ਵੀ ਅਸੀਂ ਕਿਆ ਕਰ ਲਈਏ। ਹੈ ਹੈ ਲਾਲੀ?
ਮੈਂ ਦੇਖੇ ਨਹੀਂ ਕਦੇ ਇਹਨੇ।
ਹਾਂ,
ਕਹਿੰਦਾ ਮੈਂ ਸੌਂ ਦੇਖ ਕੇ ਐ ਖੁਸ਼ ਹੁੰਦਾ ਵੀ ਪਤਾ ਨਹੀਂ ਕਿਆ ਇਹ ਡਰੈਨ, ਹਾਂ ਡਾਇਨਾਸੌਰ ਆ ਗਿਆ ਇਹ।
ਵੀ ਕਿਆ ਆ ਗਿਆ ਹੈ।
ਇਹ ਜੀ ਅਲੱਗ ਚੀਜ਼ ਆ
ਮੈਂ ਤਾਂ ਦੇਖ ਕੇ ਕਹਿੰਦਾ ਵੀ ਜਿਵੇਂ ਡਾਇਨਾਸੌਰ ਆ ਗਿਆ ਹੁੰਦਾ ਹੈ।
ਵੀ, ਇਹ ਜੀ ਅਲੱਗ ਚੀਜ਼ ਆ।
ਹਾਂ, ਡਰਦਾ ਵੀ ਬਹੁਤ ਹੈ ਫਿਰ ਹੈ ਉਹ ਡੋਗੀ ਐ ਕਹਿੰਦਾ ਵੀ ਡਰਿਆ ਬਹੁਤ ਹੈ।
ਐਂ ਕਰੀ ਜਾਂਦਾ ਕਾਓ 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 ਕਾਓ, ਡਰਪੋਕ ਆ ਉਹਦਾ।
ਵੀ ਬਾਈ ਕੋਈ ਗੱਲ ਨਹੀਂ, ਹੁਣ ਤੁਸੀਂ ਮੈਨੂੰ ਕਈ ਬਾਈਆਂ ਦੇ ਫੋਨ ਆਏ ਤੇ ਲਾਲੀ ਨਾਲ ਦੀ ਜ਼ਮੀਨ ਬਾਰੇ, ਤੇ ਵੀਰੇ ਕੋਈ ਨਹੀਂ, ਹੁਣ ਤਾਂ ਹਲੇ ਉਹ ਬੰਦੇ ਸਹੀ ਆ। ਦੇਖੋ ਮੈਂ ਵੀ ਉਹੀ ਕਿਹਾ ਆਪਾਂ, ਇਹ ਵੀ ਇਹਨਾਂ ਨੇ ਵੀ ਉੱਕਣੇ ਕਿਹਾ ਤੁਹਾਡੇ ਸਾਹਮਣੇ ਵੀ ਕਹਿੰਦੇ ਵੀ ਹਾਲੇ ਠੀਕ ਹੈ, ਜਦੋਂ ਕਦੇ ਹੋਇਆ ਕੋਈ ਗੱਲ ਨਹੀਂ।
ਹਾਂ ਫਿਰ ਪਾ ਦਾਂਗੇ, ਫਿਰ ਕੋਈ ਚੱਕਰ ਨਹੀਂ ਆ।
ਹਾਂ, ਔਰ ਇਹਨਾਂ ਨੂੰ ਇੱਕ ਦੋ ਹਜ਼ਾਰ ਦਾ ਕੋਈ ਚੱਕਰ ਨਹੀਂ, ਫਿਰ ਵੀਡੀਓ ਪਾ ਦਾਂਗੇ, ਚਾਹੇ ਫਿਰ ਜਾ ਕੇ ਉੱਥੇ ਬਣਾਇਆਂਗੇ, ਫਿਰ ਤੁਹਾਨੂੰ ਦੱਸ ਦਾਂਗੇ ਵੀ ਜੇ।
ਹਾਂ, ਬੰਦਾ ਹੋਣਾ ਚਾਹੀਦਾ ਭਰੋਸੇ ਵਾਲਾ।
ਹਾਂ, ਨਹੀਂ ਬੰਦੇ ਤਾਂ ਹੈਗੇ, ਬੰਦੇ ਵਿੱਚ ਰਿਸ਼ਤੇਦਾਰੀਆਂ 'ਚ ਵੀ ਪੈਂਦੀਆਂ, ਪਰ ਸ਼ੁਰੂ ਤੇ ਬਾਈ ਹੁਣ ਉਹਦੇ ਕੋਲ ਕਈ ਸਾਲ ਹੋ ਗਏ, ਕਈ ਸਾਲ ਹੋ ਗਏ ਹੁਣ, ਅੱਠ ਦਸ ਸਾਲ ਹੋ ਗਏ ਹੁਣ ਤਾਂ ਨਾ।
ਹਾਂਜੀ, ਛੇ ਛੇ ਸਾਲ ਹੋ ਗਏ ਜੀ ਉਹਨੂੰ।
ਛੇ
ਹਾਂਜੀ, ਛੇ ਸਾਲ ਉਹਨੂੰ ਹੋ ਗਏ ਕਰਦੇ ਨੂੰ।
ਵੱਧ ਹੋ ਗਏ ਹੋਣੇ ਯਾਰ, ਛੇ ਸਾਲ ਕਿਉਂ?
ਨਾ ਛੇ ਪਹਿਲਾਂ ਹੋਰ ਕੋਲ ਤੀ ਨਾ ਜੀ, ਉਹ ਉਹਨਾਂ ਨੇ ਕਿਆ ਕਰਿਆ, ਜਿਹਦੇ ਕੋਲ ਹੈਗੀ ਤੀ ਪੁਰਾਣੀ, ਠੀਕ ਆ, ਇੱਕ ਵਾਰ ਤਾਂ ਦਿੱਤਾ ਉਹਨਾਂ ਨੇ ਠੇਕਾ, ਠੀਕ ਆ।
ਅੱਛਾ। ਹੂੰ ਹਾਂ
ਅਗਲੀ ਵਾਰ ਕਹਿੰਦਾ ਬਾਈ ਮੇਰਾ ਨੁਕਸਾਨ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਹਨਾ, ਹੋਈ ਨਹੀਂ ਫਸਲ।
ਬਾਈ ਉਹ ਹੁਣ ਸਾਨੂੰ ਥੋੜੀ ਕੋਈ ਮਤਲਬ ਹੈ ਮਾਮੇ ਯਾਰ ਵੀ ਫਸਲ ਨਹੀਂ ਹੋਈ, ਤੈਂ ਮਿਹਨਤ ਨਹੀਂ ਕਰੀ ਹੋਣੀ ਯਾਰ, ਠੀਕ ਨਹੀਂ, ਤੈਂ ਅਣਗਹਿਲੀ ਕਰਤੀ ਹੋਣੀ ਯਾਰ।
ਨਾ ਨਹੀਂ ਸਹੀ ਆ। ਹੁਣ ਬਾਈ ਜਿਹੜਾ ਬਾਈ ਹੁਣ ਨਾਲੇ ਛੇ ਸਾਲ ਤੇ ਕਰ ਰਿਹਾ ਇਹ।
ਹਾਂ, ਉਹ ਉਹਨੇ ਇੱਕ ਵਾਰ ਨਹੀਂ ਕਿਹਾ ਕਦੇ ਵੀ ਬਾਈ ਆਹ ਇੱਕਣਾ ਕਰਕੇ ਨਾ ਵੀ ਬਾਈ ਬਾਅਦ ਚ ਲੈ ਲਿਓ ਪੈਸੇ। ਉਹ ਪਹਿਲਾਂ ਹੀ ਬਾਈ ਆਪਣਾ ਪਹਿਲਾਂ ਹਿਸਾਬ ਕਿਤਾਬ ਕਰਦਾ ਕਲੀਅਰ ਉਹ।
ਹਾਂ ਹਾਂ, ਜੇ ਫਾਰਮ ਵੀ ਕਟਾ ਦਿੰਦਾ ਉਹ ਜੇ ਲੋੜ ਪਵੇ।
ਹਾਂ, ਸਾਡੇ ਇੱਕ ਜ਼ਮੀਨ ਜੇ ਸਾਨੂੰ ਉਹ ਆਉਂਦਾ ਠੇਕਾ ਆਉਂਦਾ ਮਤਲਬ ਨਾ, ਉਹ ਗੌਰਮੈਂਟ ਗਿਣਤੀ ਆ ਜਾਂਦਾ ਜੀ ਸਿੱਧਾ।
ਹਾਂ ਹਾਂ, ਠੀਕ ਹੈ, ਠੀਕ ਠੀਕ, ਸਮਝ ਗਿਆ।
ਜੀਰੀ ਜੂਰੀ ਜਦ ਗੇਰਦਾ ਉਹ।
ਉਹੀ ਜੇ ਫਾਰਮ ਆ ਸਿੱਧਾ ਤੁਹਾਡੇ ਖਾਤੇ ਦੇ।
ਹਾਂ, ਸਿੱਧਾ ਜੇਬ, ਹਾਂ, ਸਾਡੇ ਅਕਾਊਂਟ 'ਚ ਆਉਂਦਾ ਜੀ ਉਹ।
ਤਾਂ ਹੀ ਬਾਈ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਹਜ਼ਾਰ ਦੋ, ਕਈ ਬੰਦੇ ਕਹਿ ਦਿੰਦੇ ਬਾਈ ਬੱਚਾ ਰੇਟ ਦੱਸ ਦੇਵੇ ਜੇ ਕਿੰਨਾ ਹੋਰ ਚਾਹੀਦਾ ਬਾਈ, ਹਜ਼ਾਰ ਦੋ ਹਜ਼ਾਰ ਦਾ ਇਹ ਕਹਿੰਦੇ ਵੀ ਕੋਈ ਚੱਕਰ ਨਹੀਂ ਸਾਨੂੰ।
ਹਾਂ, ਉਹਦੇ ਪਿੱਛੇ ਲਾਲਚ ਕਰਕੇ ਯਾਰ ਫਿਰ ਯਾਰ ਫੇਰ ਕਿਆ ਕਰੂੰਗੇ ਯਾਰ, ਜਾਂ ਬੰਦੇ ਨਹੀਂ ਠੀਕ ਨਿਕਲਿਆ ਹਨੇ, ਹਜ਼ਾਰ ਦੋ ਹਜ਼ਾਰ ਨੂੰ ਕਿੱਥੇ ਰੱਖੂਗੇ ਫਿਰ।
ਹਾਂ, ਇਹ ਗੱਲ ਹੈ ਵੀਰੇ। ਨਾਲੇ ਹੁਣ ਇਹਦੇ ਨਾਲ ਬਾਈ ਨਾਲ ਭਰੋਸਾ ਬਣਿਆ ਹੋਇਆ ਬਾਈ ਇਹਨਾਂ ਦਾ ਤਾਂ।
ਵਧੀਆ ਭਰੋਸਾ ਬਾਈ, ਬਹੁਤ ਵਧੀਆ, ਲਾਗ ਪਾਸ ਦੀ ਬਹੁਤ ਜ਼ਮੀਨ ਲਈ ਵੀ ਉਹਨੇ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਚੱਲ ਬਾਈ ਹੁਣ ਹੋਰ ਪਾਸੇ ਗੇੜਾ ਮਾਰ ਆਉਂਦੇ ਆ, ਦੇਖਦੇ ਆ ਜੇ ਕਿੱਧਰ ਕੋਈ ਹੋਰ ਬਲੌਗਰ ਮਿਲ ਗਿਆ ਇਹਨੂੰ ਰਸਤੇ 'ਚ।
ਹਾਂ, ਟਾਈਮ ਟਾਈਮ ਘੱਟ ਆ, ਬੰਦੇ ਜ਼ਿਆਦਾ।
ਲੋ ਬਾਈ ਪਹੁੰਚ ਗਏ ਜਗਦੀਪ ਦੇ ਖੇਤ 'ਚ। ਲਾਲੀ ਕਹਿੰਦਾ ਜਗਦੀਪ ਨੂੰ ਵੀ ਮਿਲਣਾ ਏ। ਜਗਦੀਪ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ ਬਾਈ, ਠੀਕ ਆ ਬਾਈ।
ਲਾਲੀ ਮਿਲ ਲਿਆ?
ਮੇਲੇ ਹੀ ਮੇਲੇ।
ਲਾਲੀ ਕਹਿੰਦਾ ਲਸਣ ਲਾਉਂਦੇ ਆ।
ਹਾਂ
ਹੈਂ, ਮੈਂ ਕਿਹਾ ਦੇਖ ਲੈ ਮਾੜਾ ਜਿਹਾ ਗੇੜਾ ਰੱਖਿਆ ਕਰ ਪਿੰਡ ਕਰ, ਜ਼ਮੀਨ ਕਣੀ ਪਤਾ ਲੱਗ ਜਾਊਗਾ ਵੀ ਹਾਂ ਲਸਣ ਲੱਗਦਾ ਕਿ ਪਿਆਜ਼।
ਪਿਆਜ਼
ਬਾਈ ਜਗਦੀਪ ਨੇ ਜਿਹੜਾ ਖੇਤ ਉਦਣ ਵਾਹਿਆ ਤਾਂ ਆਪਾਂ ਤੁਸੀਂ ਮੇਰੀ ਪਹਿਲੀ ਵੀਡੀਓ 'ਚ ਦੇਖਿਆ, ਤੇ ਉਹਦੇ ਪਰ ਹੁਣ ਪਿਆਜ਼ ਦੀ ਲਵਾਈ ਚੱਲ ਰਹੀ ਹੈ।
ਖੇਲ ਲਾ ਤੂੰ ਖੇਲ ਲਾ।
ਤੇ ਕਿਹੜੀ ਪਨੀਰੀ ਹੈ ਜਗਦੀਪ ਇਹ?
ਹਾਂ, ਇਹ ਮਤਲਬ ਦਾ ਉਹ ਯਾਰ ਬੀ ਕੇ ਕਿਹੜੀ ਡੀ ਕੇ ਸੌਰੀ।
ਅੱਛਾ, ਕਿੰਨੇ ਮਲੇਰਕੋਟਲੇ ਤੇ ਲੈ ਕੇ ਆਇਆ?
ਹੂੰ, ਹਾਂ,
ਕਿੰਨੇ ਦੀ ਆ ਗਈ ਹੁਣ ਤੱਕ?
ਉੱਥੇ ਕਿਆਰੀ ਦਾ ਹਿਸਾਬ ਤਾਂ ਕਾਲੇ ਬਾਰਾਂ ਕੁ ਸੌ ਰੁਪਏ ਦੀ ਕਿਆਰੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਠੀਕ। ਉਹ ਕਿਆਰੀਆਂ ਫਿਰ ਕਿਆਰੀ ਦੇ ਹਿਸਾਬ ਨਾਲ ਪਟਾਉਂਦੇ ਆ ਉਹ।
ਹਾਂ,
ਠੀਕ ਆ ਬਾਈ, ਪਿਆਜ਼ ਲੱਗ ਰਿਹਾ ਇੱਥੇ।
ਅਸਲ ਦੇ ਵਿੱਚ ਤਾਂ ਨਿਰੇ ਕਿੱਲੇ ਚ ਲਾ ਕੇ ਪਤਾ ਲੱਗਦਾ। ਹੁਣ ਬੈੱਡ ਕਿਸੇ ਜਗ੍ਹਾ ਘੱਟ ਆ, ਕਿਸੇ ਵੱਧ ਆ। ਵਿੱਚ ਗੰਨਾ ਨਹੀਂ, ਗੰਨਾ ਵੀ ਆ ਗਿਆ ਨਾ ਫਿਰ ਵਿੱਚ।
ਨਹੀਂ ਲੈਣਾ ਤਾਂ ਚਾਰ ਆਏ ਰਹੇ ਆ।
ਜੇ ਹੁਣ ਨਿਰੇ ਚ ਲਾਉਣਾ ਉਹ ਕਿੱਲਾ ਪੂਰਾ ਬਣਦਾ।
ਹਾਂ ਹਾਂ ਹਾਂ,
ਹੁਣ ਇਹਦੇ ਹਿਸਾਬ ਨਾਲ ਤਾਂ ਜਗ੍ਹਾ ਬਹੁਤ ਨਿਕਲ ਜਾਣੀ ਵਿੱਚ।
ਪਤਾ ਲਾਉਣੇ ਵੀ ਵੱਧਦਾ ਹੈ ਵੀ ਪੌਣੇ ਦੋ ਕਿੱਲੇ ਹੈ ਕਿੰਨੇ? ਹਾਂ ਹਾਂ, ਉਹੀ ਗੱਲ ਹੈ।
ਨੌ ਵਿੱਘੇ ਜਗ੍ਹਾ। ਹੂੰ ਹੂੰ ਹੂੰ
ਚਲੋ ਉਹ ਤਾਂ ਆਹੋ ਇਹਦਾ ਉਹ ਨਹੀਂ ਪਤਾ ਲੱਗਣਾ ਵੀ ਕਿੰਨੀ ਹੈ ਕਿਆ ਨਹੀਂ।
ਹਾਂ,
ਸਹੀ ਗੱਲ ਵੀ ਕਿੰਨੀ ਪਨੀਰੀ ਲੱਗ ਗਈ, ਉਹ ਅੰਦਾਜ਼ਾ ਹੀ ਲੱਗਣਾ ਕਹਿਣਾ ਤੇਰਾ ਵੀ ਕਿੱਲੇ ਦੀ ਕਿੰਨੀ ਕੁ ਲੱਗਦੀ ਹੈ।
ਹੂੰ ਹੂੰ ਉਹ ਅੰਦਾਜ਼ਾ ਨਹੀਂ ਲੱਗਣਾ ਕਿੱਲੇ ਦੀ ਕਿੰਨੀ ਲੱਗਦੀ ਆ।
ਚਲੋ ਬਾਈ ਨਵਾਂ ਕੰਮ ਆ, ਦੇਖਦੇ ਆ। ਤੇ ਪਿਆਜ਼ਾਂ ਦੀ ਦਵਾਈ ਵਧੀਆ ਹੋ ਰਹੀ ਆ, ਤੇ ਆਪਣਾ ਵੀ ਇੱਕ ਬੀਜਿਆ ਹੋਇਆ ਤਾਂ ਬੀਜ ਉਹ ਥੋੜਾ ਘੱਟ ਜੰਮਿਆ ਤਾਂ ਇਸ ਕਰਕੇ ਨਹੀਂ ਉਹ।
ਨਹੀਂ ਜੰਮਿਆ ਹੋਇਆ ਕਾਲੇ ਪੂਰਾ, ਉਹ ਹਲੇ ਥੋੜਾ ਛੋਟਾ। ਇੱਕ ਉਹਦੇ ਕੋਲ ਹੋਰ ਮਾਰ ਪੈ ਗਈ, ਪਹਿਲਾਂ ਪਾਣੀ ਲਾਤਾ, ਉੱਪਰ ਤੇ ਮੀਂਹ ਪੈ ਗਿਆ,
ਅੱਛਾ, ਹਾਂ, ਹੂੰ, ਠੀਕ ਠੀਕ।
ਉਹ ਦੋ ਵਾਰ ਭਰ ਗਿਆ, ਉਹ ਪਾਣੀ ਨਿਕਲਦਾ ਨਹੀਂ ਸਾਲਾ ਉਹਦਾ, ਦਬ ਗਿਆ ਥੋੜਾ ਜਿਹਾ।
ਉਹ ਮਤਲਬ ਕਿ ਉਹ ਦਬ ਗਿਆ ਹੁਣ ਯਾਰ। ਇੰਨੀ ਜਿੰਨੀ ਮੈਨੂੰ ਐ ਲੱਗਦਾ ਜਿੰਨੀ ਕੁ ਤੇਰੀ ਆਹ ਪਨੀਰੀ ਇੰਨੀ ਕੁ ਤਾਂ ਉਹ ਵੀ ਹੈਗੀ ਆ।
ਹੈਗੀ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਲਾ ਲਈ ਤੂੰ।
ਕੋਈ ਨਹੀਂ ਮੇਰੇ ਕੰਮ ਆ ਜੂਗੀ, ਕੋਈ ਗੱਲ ਨਹੀਂ।
ਤੈਨੂੰ ਮੈਂ ਉਦਣੇ ਕਿਹਾ ਵੀ ਉਰੀ ਤੇ ਪੱਟ ਲਈ, ਕਰ ਲਾ।
ਮੈਂ ਹੁਣ ਕਰ ਦੇਣਾ, ਮੈਂ ਵੀ ਖੇਤ ਤਿਆਰ। ਮੈਂ ਥੋੜ੍ਹਾ ਜਿਹਾ ਵੀ ਲਾਉਣਾ, ਮੈਂ ਇੰਨਾ ਨਹੀਂ, ਮੈਂ ਤਾਂ ਆਪਣੇ ਵਾਸਤੇ, ਮੈਂ ਇੰਨਾ ਕੰਮ ਨਹੀਂ ਬੜਾ ਕਰਨਾ।
ਉਹ ਫੇਕ ਲੋੜ ਗਿਆ ਏ, ਇੱਥੇ ਤਾਂ ਥੈਲਾ ਲੈ ਲਈ ਤੂੰ, ਜਿਹੜੇ ਦੋ ਲੈਣੇ ਆ ਤੈਂ।
ਹਾਂ, ਉਹ ਚੱਲ ਕਿਤੇ ਨਹੀਂ ਤਜਰਬਾ ਹੀ ਸਹੀ।
ਉਹ ਨਹੀਂ, ਤਜਰਬੇ ਨੂੰ ਕਿਹਾ, ਹੁਣ ਤਜਰਬਾ ਇੱਥੇ ਦੇਖੀ ਆ, ਤਜਰਬਾ ਹੀ ਆ ਇਹ।
ਹਾਂ, ਉਹ ਉਹ ਖਾਲੀ ਰੱਖੀ ਵੀ ਆ ਮੈਂ ਉਹਦੇ ਵਾਸਤੇ, ਫਿਰ ਸਬਜ਼ੀ ਲਾ ਲਾਂਗੇ ਉੱਥੇ ਕੁਛ ਹੋਰ।
ਮੇਰੀ ਉਹ ਮਦਦ ਕਰਾ ਦੇ ਕਰ ਮਾੜੀ ਮੋਟੀ। ਆ ਹੋਰ ਲਾ ਲਾ ਕੁਛ, ਭਿੰਡੀਆਂ ਭੁੰਡੀਆਂ ਲਾ ਲਾ।
ਚੱਲ ਦੇਖਦੇ ਆ ਫਿਰ ਹੋਰ ਹੋਰ ਸਬਜ਼ੀਆਂ ਕੱਢ ਲੈਂਦੇ ਖਾਣ ਨੇ, ਹਰੇਕ ਆਈਟਮ ਲਾ ਦਿੰਦੇ ਆ ਫਿਰ। ਚੱਲ ਐਂ ਕਰ ਲੈਂਦੇ, ਪਿਆਜ਼ ਉਰੇ ਹੋ ਗਏ।
ਉਹ ਹੁਣ ਪੰਮੇ ਨੇ ਦੋ ਤਰ੍ਹਾਂ ਦੇ ਛੋਲੇ ਜਿਹੇ ਬੀਜੇ, ਵਧੀਆ ਹੋ ਗਏ ਉਹ।
ਹਾਂ,
ਕਾਬਲੀ ਵੀ ਲਾਏ ਵੇ, ਦੂਏ ਵੀ ਆ।
ਠੀਕ ਹੈ, ਠੀਕ ਹੈ।
ਲਓ ਬਈ, ਪਿਆਜ਼ਾਂ ਦੀ ਲਵਾਈ ਚੱਲ ਰਹੀ ਹੈ। ਜਗਦੀਪ ਸਿੰਘ ਸਰਾ ਸਿਰ ਤੇ ਖੜਿਆ ਉਹਨਾਂ ਦੇ।
ਉਹ ਲੈ ਮੈਂ ਕਾਹਨੂੰ, ਮੈਂ ਤਾਂ ਹੁਣ ਆਇਆ।
ਨਹੀਂ, ਮੈਂ ਤਾਂ ਮਜ਼ਾਕ ਕਰਦਾ, ਖੜਨਾ ਪੈਂਦਾ ਏ। ਜਗਦੀਪ, ਇਹ ਠੇਕਾ ਕਿ ਦਿਹਾੜੀ?
ਬੰਦੇ ਦਿਹਾੜੀ ਪਰ ਆਏ ਨਾਲੇ ਇਹ।
ਅੱਛਾ, ਦਿਹਾੜੀ ਤੇ। ਇਹ ਲਾਈਨਾਂ ਕਿਹਦੇ ਨਾਲ ਮਾਰੀਆਂ
ਲਾਈਨਾਂ ਉਹ ਕਰੀ ਦੀ ਢੰਗ ਜੀ ਲੱਗਿਆ
ਯਾਰ? ਮੈਨੂੰ ਆ ਨੇੜੇ ਤਾਂ ਨਹੀਂ ਲੱਗਦੇ। ਕਿੰਨੇ ਵੇ ਲਾਉਂਦਾ? ਪੰਜ ਇੰਚ ਕਿੰਨੇ ਵੇ ਲਾਉਂਦਾ?
ਇੱਧਰ ਨੂੰ।
ਹਾਂ
ਹਾਂ, ਚਾਰ ਪੰਜ ਇੰਚ
ਹਾਂ, ਨੇੜੇ ਉਹ ਮੈਨੂੰ ਨੇੜੇ ਲੱਗਦੇ ਲੱਗਦੇ ਤੇ ਪਿੱਛੇ।
ਕੋਈ ਮਾੜਾ ਮੋਟਾ ਕਿਸੇ ਦਾ ਹੱਥ ਏ।
ਇਹਨਾਂ ਦਾ ਠੀਕ ਆ।
ਥੋੜੀ ਜਿਹੀ ਮੋਟੀ ਆ ਉੱਥੇ, ਐ ਲੱਗੀ ਜਾਂਦਾ ਨੇੜੇ ਆ।
ਨਹੀਂ, ਇਹਨਾਂ ਦਾ ਠੀਕ ਆ, ਆਹ ਲਵਾਈ ਠੀਕ ਆ।
ਕੈਮਰੇ ਨੂੰ ਦੇਖ ਕੇ ਕਰਨ ਲੱਗ ਗਏ ਤੇ ਕੈਮਰੇ ਨੂੰ ਦੇਖ ਕੇ ਕਰੀ
ਹਾਂ, ਨਹੀਂ ਨਹੀਂ ਤੇ ਨੇੜੇ ਲਾਉਂਦੇ ਤੇ।
ਹੈ। ਨਹੀਂ ਨਹੀਂ, ਠੀਕ ਆ।
ਲੈ ਬਈ, ਗੰਨੇ ਹੀ ਗੰਨਾ ਚਮਕ ਰਿਹਾ ਏ। ਪਿਆਜ਼ ਬਾਉਣੇ ਨੂੰ ਕਹਿੰਦਾ।
ਆ ਗਿਆ ਪ੍ਰੋਜੈਕਟ ਲੋਟ। ਡਰ ਬਹੁਤ ਮੈਨੂੰ ਉਦਣ ਉਹ ਤਾਂ ਵੀ ਸਾਲਾ ਚੱਲਣਾ ਨਹੀਂ ਕੰਮ।
ਨਹੀਂ ਨਹੀਂ, ਵਧੀਆ ਬਣਿਆ। ਲੋ ਬਈ, ਸ਼ਬਦ ਵੀਰ ਆਪਣਾ ਲੱਗਿਆ ਪੂਰੀ ਨੱਠ ਭੱਜ ਕਰਨ, ਮਸੋਂ ਮਿਲੀ ਮਿੱਟੀ। ਕਿੱਥੇ ਗਿਆ ਉਹ? ਪਹੁੰਚ ਗਿਆ ਮੋਟਰਸਾਈਕਲ ਤੇ। ਉਧਰ ਉਧਰ ਪਨੀਰੀ ਬਾਈ ਸਾਫ ਸਫਾਈਆ ਚੱਲ ਰਿਹਾ, ਵਿੱਚ ਛਾਂਟ ਛਟਾਈਏ ਦਾ।
ਰੁੱਸ ਕੇ ਲੰਘ ਗਿਆ ਹੁਣ।
ਹਨਾ ਲਾਈਨ ਮਾਰ ਕੇ ਦੇਖ ਇਹਦਾ। ਨਹੀਂ, ਆਪਣੇ ਹੱਥ ਨਾਲ ਮਾਰ।
ਆ ਆ ਆ ਬਣਾਇਆ। ਅੱਛਾ, ਤਰਫਾਲੀਆਂ ਲਾ ਦੇ, ਤਲੋਚਨ ਦੇ ਕੰਮ ਲੱਗਦੇ ਆ ਮੈਨੂੰ। ਹੈ ਹੈ ਇੱਕ ਕੰਮ ਹੋਰ ਕਰੀ ਹੁਣ, ਇੱਕ ਇਹੋ ਜਿਹੀ ਹੋਰ ਬਣਾ ਲੈ, ਉਹ ਪੰਜ ਬਣਾਈ
ਨਾ ਹੂੰ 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 ਗੁੱਡਣੇ ਵਾਸਤੇ।
ਬਸ, ਉਹਦੇ ਫਾਲੇ ਮਾੜੇ ਚੌੜੇ ਰੱਖੀ।
ਗੁੱਡਣੇ ਨੂੰ ਨਹੀਂ ਚੱਲਣੀ,
ਕਿਉਂ? ਕਾਹਦੇ ਨੀ ਚੱਲਣੀ? ਕਾਹਦੇ ਨੀ ਚੱਲਣੀ?
ਲੋਟ ਨਹੀਂ ਆਉਣਾ ਪੰਜ ਸਿਆੜਾਂ 'ਚ। ਗੁੱਡਣੇ ਨੂੰ ਤਾਂ ਕੱਲਾ ਇੱਕ ਵਾਲਾ ਬਣਨਾ ਇਹ, ਚੱਲਣਾ ਨਹੀਂ।
ਨਹੀਂ, ਪੰਜ ਵਾਲਾ ਕਿਉਂ ਨਹੀਂ ਆਉਣਾ? ਵਜਾ ਦੱਸ ਤਾਂ ਸਹੀ।
ਦੇਖ ਨਹੀਂ, ਪੁੱਛ ਲਈ ਜਿਹਨੂੰ ਮਰਜ਼ੀ। ਲੜਾਈ ਨੂੰ ਇਕੱਠਾ ਲੋਟ ਨਹੀਂ ਆਉਣਾ। ਲੜਾਈ ਤਾਂ ਕਰਨੇ ਨੂੰ ਇਹਦੇ ਨਾਲ ਵੀ ਹੋ ਜਾਣੀ,
ਹਾਂ, ਚਾਰਾਂ ਨਾਲ ਇਹਦੇ ਨਾਲ ਹੋ ਜਣੀ।
ਚਾਰਾਂ ਨਾਲ ਵੀ ਹੋ ਜਾਣੀ, ਲੜਾਈ ਦਾ ਤਾਂ ਕੋਈ ਰੌਲਾ ਨਹੀਂ।
ਹਾਂ, ਇੱਕ ਇੱਕ ਰਹਿ ਜੂਗਾ।
ਇੱਕ ਰਹਿ ਜੂਗਾ, ਹਾਂ, ਪਰ ਲੋਟ ਨਹੀਂ ਆਉਣੀ ਕਹਿੰਦੇ, ਮੈਨੂੰ ਤਾਂ ਲੱਗਦਾ ਇਸ ਹਿਸਾਬ
ਹਾਂ, ਨਹੀਂ, ਮੇਰੇ ਹਿਸਾਬ ਨਾਲ ਤਾਂ ਆਊਗੀ ਬਾਈ, ਜਦੋਂ ਹੁਣ ਤਾਂ ਸਿੱਧੀਆਂ ਲਾਈਨਾਂ ਲਾਈਆਂ ਇਹ ਆ ਆ ਸਿੱਧੀਆਂ ਲਾਈਨਾਂ ਲਾਈਆਂ ਤਾਂ ਉਸ ਹਿਸਾਬ ਨਾਲ ਉੱਕਣਾ ਹੀ ਖਿੱਚ ਕੇ ਫੇਰ ਇਹੀ ਦਾ ਹੋ ਜਾਣਾ।
ਹਾਂ। ਲਾਈਨਾਂ ਤਾਂ ਉਹਦੇ ਹਿਸਾਬ ਨਾਲ ਹੀ ਆ, ਦੇਖ ਲੂੰਗੇ ਕਰਕੇ।
ਇੱਧਰ ਇੱਧਰ ਲੱਗ ਗਿਆ ਬਾਈ।
ਬਣਾਈ ਤਾਂ ਉਹ ਹਿਸਾਬ ਨਾਲ ਹੀ ਆ ਵੀ ਲੜਾਈ ਇਹਦੇ ਨਾਲ ਹੀ ਹੋ ਜਵੇ।
ਹਾਂ ਹਾਂ,
ਹੂੰ
ਫਿਰ ਰੂਟਾਵੀਟਰ ਗੱਲ ਕਰਦੀ ਹੈ।
ਪਹਿਲਾਂ ਉਹਨੇ ਆਹ ਲਾਈਆਂ ਦੀਆਂ ਨੋਕਾਂ ਜੀਆਂ ਕੱਲੀਆਂ ਮੂਹਰੇ ਵਾਲੀਆਂ।
ਅੱਛਾ, ਨਹੀਂ ਮੈਂ ਤੈਨੂੰ ਕਿਆ ਕਹਿੰਦਾ,
ਆਹ ਪਹਿਲਾਂ ਇੰਨੀ ਕੁ ਤੀ ਇਹ।
ਮੜੀ ਮੜੀ ਨੋਕਦੀ
ਹਾਂ, ਇਹ ਵਾਲੀ ਲਾਈਨ ਨਹੀਂ ਤੀ ਬਣਾਉਂਦੀ ਹੈਗੀ, ਕੱਲੀ ਲਾਈਨ ਜੀ ਉਹ ਮਾਰੀ ਜਾਂਦੀ ਤੀ, ਮਿੱਟੀ ਨਹੀਂ ਤੀ ਕੱਢਦਾ।
ਪਿੱਛੇ ਪੱਤੀ ਹੋਰ ਲਾਤੀ।
ਹੂੰ ਇਹ ਗੰਨੇ ਵਾਲੇ ਵਾਂਗੂ ਫਰ ਲਾਉਣੇ ਪੈ ਗਏ।
ਠੀਕ ਹੈ ਠੀਕ ਹੈ ਠੀਕ। ਮਿੱਟੀ ਵਿੱਚੇ ਗਿਰੀ ਜਾਂਦੀ ਹੋਣੀ ਉੱਥੀ ਲਾਈਨ 'ਚ ਪਹਿਲਾਂ।
ਹਾਂ, ਪਹਿਲਾਂ ਤਾਂ ਵਿੱਚੇ ਦੀ ਵਿੱਚੇ ਤਾਂ ਲਾਈਨ ਜਿੱਕਣ ਆਪਾਂ ਉਂਗਲੀ ਨਾਲ ਮਾਰਦੇ ਨੂੰ।
ਖਿੱਚੀ ਖਿੱਚੀ ਆ ਦੇ ਹੁਣ ਐਨ ਵਧੀਆ ਆਉਂਦੇ। ਖਿੱਚੇ ਹੋਰ, ਨਾਲੇ ਆਪੇ ਉਨੇ ਕੁ ਵਜਨ ਨਾਲ ਜਿੰਨੀ ਕੁ ਬਸ ਲੋੜ ਆ।
ਹਾਂ, ਲੋੜ ਆ ਤਾਂ ਚੱਲ ਘੁੰਮਣ ਕਰਕੇ ਕੈੜਾ ਜਿਹਾ ਹੋਇਆ ਵਾ ਥੋੜਾ ਜਿਹਾ।
ਹਾਂ ਹਾਂ, ਉੱਥੇ ਤਾਂ ਐਨ ਵਧੀਆ ਵੱਜਦੇ ਹੈ।
ਐਨ ਵਧੀਆ ਵੱਜੂਗਾ।
ਚੰਗਾ ਬਾਈ, ਚੱਲਦੇ ਆ ਜਗਦੀਪ ਸਿੰਘ।
ਹੂੰ ਕੋਈ ਮਦਦ
ਮੈਂ ਕੱਲ ਦਾ ਤਕਾਉਂਦਾ, ਜਗਦੀਪ ਕਹਿੰਦਾ ਆਉਂਦਾ ਨਹੀਂ ਹੈਗਾ। ਮੈਂ ਕੋਈ ਨਹੀਂ, ਮਦਦ ਕਿਆ ਕਰਨੀ ਆ, ਇੰਨੇ ਬੰਦੇ ਲੱਗੇ, ਮੈਂ ਦੇਖ ਲੈ ਬਾਪੂ ਤੇਰੇ ਨਾਲ ਲੱਗਿਆ ਹੋਇਆ ਹੈਂ।
ਕੋਈ ਮਦਦ ਕਰਾ ਮਾੜੀ ਮੋਟੀ, ਜਾਣਾ ਕਿੱਥੇ ਨੂੰ ਆ? ਹਾਂ, ਬੰਦੇ ਤਾਂ ਲੱਗੇ ਹੋਏ ਆ, ਬੰਦੇ ਤਾਂ ਲੱਗੇ ਹੋਏ, ਤੂੰ ਵੀ ਦੇ ਕੋਈ
ਮੈਂ ਕਿਹਾ ਦੇਣੀ ਸਲਾਹ, ਮੈਂ ਤਾਂ ਤੈਨੂੰ ਦੱਸਦਾ ਵੀ ਫੇਰ ਚੱਲ ਕੋਈ ਨਾ, ਯਾਦ ਰੱਖੀ ਵੀ।
ਸਲਾਹ। ਤਾਂ ਸਲਾਹ ਵਾਲੇ ਬਹੁਤ ਆ, ਸਲਾਹ ਦੀ ਨਹੀਂ ਲੋੜ ਸਾਨੂੰ, ਸਾਨੂੰ ਤਾਂ ਬੰਦਿਆਂ ਦੀ ਲੋੜ ਆ।
ਲਓ ਬਈ ਚਮਕੌਰ ਸਾਹਿਬ ਆਏ ਤੇ ਜਗਦੀਪ ਨੂੰ ਵੀ ਕੰਮ ਤਾਂ ਤੇ ਮੈਨੂੰ ਵੀ ਰੱਸਾ ਚਾਹੀਦਾ। ਰੱਸਾ ਲੱਤਾ ਬਾਈ, ਕਿੰਨੇ ਐਮ ਐਮ ਹੈ ਇਹ?
ਇਹ ਵੀਰ ਜੀ ਬਾਈ ਐਮ ਐਮ।
ਜ਼ਿਆਦਾ ਵੈਸੇ ਇਹੀ ਵਿਕਦਾ ਹੈ ਨਾ।
ਜ਼ਿਆਦਾਤਰ ਹੀ ਵਿਕਦਾ ਡਬਲ ਹਾਰਸ ਕੰਪਨੀ ਦਾ।
ਮੋਟਾ ਦਾ ਮੋਟਾ ਵੀ ਬਾਈ ਕੋਲ ਪਿਆ, ਪਰ ਮੋਟੇ ਦਾ ਫਾਇਦਾ ਕੋਈ ਨਹੀਂ, ਖਚਾਈ ਨਹੀਂ ਕਰਦਾ ਹੈ ਨਾ।
ਦੇਖੀ ਵੀਰੇ ਮਾੜਾ ਜਿਹਾ। ਇਹ ਵੀਰੇ ਗੰਨੇ ਚੋਂ ਰਸ ਕੱਢ ਦਿੰਦਾ, ਸਾਈਜ਼ ਵੀ ਬੈਸਟ ਹੈ।
ਹਾਂ, ਨੂੰ ਵੀ ਬੈਸਟ ਹੈ।
ਹਾਂਜੀ ਹਾਂਜੀ, ਕੁਆਲਿਟੀ ਵੀ ਬੈਸਟ ਹੈ, ਆਪਣੀ ਕੋਈ ਪ੍ਰੋਬਲਮ ਹੋਵੇ ਬੈਠੀ ਹੋ।
ਤੇ ਬਾਈ ਚਮਕੌਰ ਸਾਹਿਬ ਸਭ ਤੋਂ ਸਸਤਾ ਬਾਈ ਦਾ ਰੇਟ ਆਉਂਦਾ ਹਰੇਕ ਚੀਜ਼ ਦਾ। ਅਸੀਂ ਹੋਰ ਵੀ ਸਮਾਨ ਲੈ ਕੇ ਜਾਂਦੇ ਕਈ, ਸਭ ਤੋਂ ਘੱਟ। ਤੇ ਹੁਣ ਤਾਂ ਬਾਹਰ ਚਲੇ ਜਾਣਾ ਬਾਈ ਨੇ ਉੱਧਰ, ਪਰ ਹਾਲੇ ਤਾਂ ਇੱਥੇ ਹੀ ਹੈ। ਇਹ ਵੀ ਤਾਂ ਰੱਖੂਗੇ ਵੀਰੇ,
ਕਾਊਂਟਰ ਇਹ ਵੀ ਚੱਲੂਗਾ ਵੀਰੇ, ਬਾਹਰ ਕਮਲ ਪੈਲਸ ਦੇ ਨਾਲ ਵੀ ਚੱਲੂਗਾ।
ਉਹ ਵੀ ਚੱਲੂਗਾ। ਇਹ ਹੈਗਾ ਆਪਣਾ, ਇਹ ਇੱਧਰ ਕਿੱਥੇ ਪੈ ਜਾਂਦਾ? ਇਹ ਪੰਜਾਬ ਐਂਡ ਸਿੰਧ ਬੈਂਕ ਦੇ ਕੋਲ।
ਇਹ ਵੀਰੇ ਬੈਂਕ ਬੈਂਕ ਰੋਡ ਹੈ, ਹਾਂ, ਬੈਂਕ ਰੋਡ ਨੇੜੇ ਪੋਸਟ ਪੋਸਟ ਆਫਿਸ।
ਹਾਂ ਠੀਕ ਹੈ, ਚਮਕੌਰ ਸਾਹਿਬ। ਤੇ ਇੱਧਰ ਬਾਈ ਦੇ ਇੱਧਰ ਸਾਹਮਣੇ ਆ ਹੈ ਸਾਰਾ ਸਮਾਨ ਰੱਖਿਆ ਵਾ, ਕੁਛ ਲੈ ਲਓ ਘਰੇਲੂ ਸਮਾਨ, ਕੁਛ ਬਾਈ ਟੋਟਲੀ ਸਮਾਨ ਹੈ ਬਾਈ ਕੋਲ। ਹੁਣ ਜਿੰਦੇ ਦੀ ਸਲਾਹ ਕਰਦੇ ਤੇ ਮੋਟਰ ਵਾ, ਜਗਦੀਪ ਕਹਿੰਦਾ ਜਿੰਦਾ ਵੀ ਬੜਾ ਲਾਉਣਾ ਪੈਣਾ। ਬਾਈ ਦਿਖਾ ਦੇ ਕੋਈ ਯਾਰ, ਨਹੀਂ ਹੈਗਾ ਕੋਈ ਚੱਕਰ ਨਹੀਂ, ਉਹ ਆਹੀ ਦੇ ਦੇ।
ਦਿਖਾ ਰਹੇ ਦਿਖਾ ਰਹੇ ਉਹ ਲਾ ਗਏ ਸਿੰਘ ਦਿਖਾ ਰਹੇ ਹੈਗਾ ਬਾਹਰ ਹੈ।
ਹਾਂ ਅੱਛਾ, ਨਹੀਂ ਮੈਂ ਕਹਿੰਦਾ ਜਗਦੀਪ ਨੇ ਉਹ ਚੱਕਿਆ, ਉਹ ਵਧੀਆ ਲੱਗਿਆ ਤੈਨੂੰ? ਇੱਕ ਬਾਈ ਨੇ ਆਹ ਦਿਖਾਇਆ ਤਾ, ਆਹ ਵੀ ਵਧੀਆ ਏ। ਇਹ ਦੇਖਦਾ
ਠੀਕ ਹੈ, ਇਹ ਵੀ ਵਧੀਆ।
ਇਹ ਇੰਡੀਅਨ ਹੈ ਬਾਈ, ਪੁਸ਼ ਲੋਕ।
ਪੁੱਛ ਲਓ ਕਈ ਇੰਡੀਅਨ ਅਲੀਗੜ੍ਹ ਤੋਂ ਬਣੇ ਬਲੌਕ ਹੈ।
ਓਕੇ, ਇਹ ਲਗਾ ਆਪੇ ਐ ਦੱਬੇ ਤੇ ਲੱਗਣਾ ਏ। ਠੀਕ ਆ। ਹਾਂ, ਜੇ ਖੁੱਲਾ ਵੀ ਰਹਿ ਜਾਵੇ ਤਾਂ ਚਾਬੀ ਨਾ ਹੋਵੇ, ਚਾਬੀ ਦੇ ਲੋਕ।
ਪੁੱਛ ਲਓ। ਹਾਂ ਹਾਂ, ਲੱਗ ਸਕਦਾ।
ਠੀਕ ਆ, ਚਲੋ ਦੇਖਦੇ ਆ ਬਾਈ। ਜਗਦੀਪ ਨੇ ਪਿਆਜ਼ਾਂ ਦਾ ਸਪਰੇਅ ਲੈਣੀ, ਉਹ ਲੈਣਾ ਤੇ ਇੱਥੇ ਮੈਂ ਚੱਲ ਆ ਵੀ ਲੈ ਲਈਏ ਰੱਸਾ। ਰੀਲਾਂ ਰੂਲਾਂ ਬੜੀਆਂ, ਸਾਰਾ ਕੁਝ ਹੈ ਬਾਈ, ਮੱਝਾਂ ਮੁੱਝਾਂ ਦਾ ਮੂਰਖਿਆਂ ਵਗੈਰਾ ਜੋ ਕੁਛ ਮਰਜ਼ੀ ਲਓ।
ਹੈਰੀਸਨ ਦਾ ਸ਼ਟਰ ਲਗਾ ਵੀ।
ਲਓ ਬਾਈ, ਬਾਈ ਨੇ ਕਾਰਡ ਦਿੱਤਾ ਆ, ਬਾਈ ਦਾ ਨੰਬਰ ਹੈ, ਕੁਛ ਵੀ ਪੁੱਛਣਾ ਹੋਵੇ, ਮੱਝਾਂ ਦੇ ਮੈਟ ਵਗੈਰਾ ਸਭ ਕੁਛ ਰੱਖਿਆ ਹੋਇਆ ਬਾਈ ਨੇ। ਬਾਕੀ ਪਰਾਂ ਦੁਕਾਨ ਤੇ ਬੜੀ ਤੇ ਸਭ ਕਦੇ ਉੱਥੇ ਗਏ, ਹਾਲੇ ਰੱਖਿਆ ਨਹੀਂ ਬਾਈ ਨੇ ਸਮਾਨ, ਲੱਗੂ ਟਾਈਮ ਹਾਲੇ ਉੱਤੇ।
ਦੋ ਕੁ ਮਹੀਨੇ ਲੱਗਣਗੇ ਜੀ।
ਠੀਕ ਹੈ, ਪਰ ਸਭ ਨਾਲੋਂ ਸਸਤਾ ਤੇ ਵਧੀਆ ਚੀਜ਼ ਹੈ ਇਹ, ਵਰਤੇ ਹੋਏ ਅਸੀਂ। ਉਹ ਬਾਈ ਲਾਲੀ ਕਹਿੰਦਾ ਮੋਟਰ ਦਿਖਾ ਕੇ ਲਿਆਓ ਜਿਹੜੀ ਨਵੀਂ ਪਈ ਹੈ, ਕਿਵੇਂ ਲੱਗੀ?
ਫਾਰਮ ਹਾਊਸ ਬਣਾਇਆ।
ਹਾਂ, ਮੰਜਾ ਦਾਦਾ ਦਾ ਲਾਲੀ ਵਾਸਤੇ।
ਮਾਮਾ ਜੀ ਦੱਸ ਦਿਓ ਸਾਗ
ਹਾਂ ਸਾਗ ਬਾਈ, ਇਹ ਕਹਿੰਦਾ ਸਾਗ ਲੈ ਕੇ ਮੈਂ ਆ ਜਾਓ ਭਾਈ, ਪਰ ਸਾਗ ਬਾਈ ਸਾਰਾ ਹੀ ਪੱਕ ਗਿਆ ਇਹ।
ਦਵਿੰਦਰ ਨੇ ਤੋੜ ਲਿਆ ਬਹੁਤ ਸਾਰਾ।
ਨਹੀਂ ਉਹ ਵੀ ਕਿੱਥੇ ਤੋੜੂਗੀ, ਪੱਕ ਗਿਆ ਆ।
ਹਾਂ,
ਵਿੱਚ ਬਹੁਤ ਗਾਹ ਪਾਉਂਦੇ ਆ। ਹੁਣ ਮੈਂ ਦੇਖ ਤਾਂ ਹੀ ਬੰਦੇ ਘੱਟ ਨੇ ਉਹਦੇ ਕੰਡੇ ਤਰ। ਨਾਲੇ ਤਾਂ ਆਹ ਦੇਖ, ਨਾਲੇ ਤਾਂ ਲੈ ਕੇ ਆਉਂਦੇ ਆ ਲੱਕੜੀਆਂ ਇੱਧਰ ਦੇ ਸਾਡੇ ਪਿੰਡ ਵਾਲੀਆਂ, ਤੇ ਨਾਲੇ ਫਿਰ ਇੱਥੇ ਇਹਦਾ ਗਾਹ ਪਾਉਂਦੇ ਆ ਸਾਰੇ।
ਕਿਹਨਾਂ ਨੇ ਤੋੜਿਆ? ਹਾਂ,
ਦੇਖ ਲੈ ਤੂੰ ਤੋੜਦੇ ਆ ਉੱਪਰ ਤੇ।
ਮਿੱਟੀ ਪਈ ਹੈ ਨਾ ਸਾਰੀ ਬਰਸੀਨ।
ਹੋਰ ਮਸ਼ੀਨ ਵੱਢਣੀ ਵੀ ਔਖੀ ਹੋ ਜਾਂਦੀ। ਨਾਲੇ ਮੈਂ ਕਿਹਾ ਵੀ ਵਿੱਚ ਨਾ ਵੜਿਓ ਕਰੋ ਯਾਰ, ਹੈ ਕਿ ਨਹੀਂ?
ਹਾਂ, ਹੋਰ ਯਾਰ ਉਹੀ ਉਹ ਬਾਈ ਪਤਾ ਕਿਆ ਗੱਲ ਆ, ਇਹ ਵੀ ਨਾ ਉਂਗਲੀ ਫੜਦੇ ਫੜਦੇ ਹੱਥ ਫੜਦੇ ਆ ਇਹ ਫਿਰ।
ਸਾਰਾ ਹੀ ਸਾਗ ਮੈਂ ਫਿਰ ਮੈਂ ਤਾਂ ਹੀ ਤਾਂ ਅਗਲਾ ਵੀ ਗੁੱਸਾ ਆਉਂਦਾ ਯਾਰ, ਵੀ ਕਹਿੰਦੇ
ਕਿ ਨਹੀਂ? ਉਹੀ ਉਹੀ ਤਾਂ ਗੱਲ ਆ ਯਾਰ। ਫਿਰ ਯਾਰ ਆਪਾਂ ਐਂ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ ਹੈ ਨਾ, ਖਾ ਲੂੰਗੇ, ਕਿਆ ਚੱਕਰ ਆ, ਪਰ ਇਹਨਾਂ ਨੂੰ ਸਾਨੂੰ ਹੁੰਦਾ ਨਹੀਂ ਹੈਗਾ ਇਤਨਾ।
ਹੈ ਕਿ ਨਹੀਂ? ਹਾਂ ਹਾਂ, ਵੱਢ ਨਹੀਂ ਹੁੰਦੇ ਬਾਈ।
ਹਾਂ, ਇਹ ਇਹ ਜੇ ਲੋਕ ਆ ਨਾ ਅੱਗੇ ਤੇ ਦੂਏ ਬੰਦੇ ਦਾ ਵੀ ਮਾਰਦੇ ਅੱਗਾ
ਹੁਣ ਮੈਂ ਦੇਖ ਯਾਰ ਗੇਟ ਲਾਇਆ ਤੁਸੀਂ, ਉਹ ਕੋਈ ਕੋਈ ਇੱਥੇ ਗਰੀਬ, ਕੋਈ ਕਿੱਥੇ ਗਰੀਬ ਦੇਖੀ ਨੀ ਤਾਂ ਹੁਣ ਤਾਂ ਟਰੈਕਟਰ ਸਾਈਡ ਕਰਕੇ ਭਰੀਆਂ ਤਾਂ ਹੋ ਗਿਆ, ਬਾਹਰ ਕੱਢਣੇ ਕੋਈ ਨਾ ਇਹਨੂੰ ਕੰਡਾ ਕਰਨ ਮੈਂ ਉਹ ਕਰਦਾ ਫਿਰ ਫਿਰ ਬਸ ਆਹੀ
ਕੋਲ ਤੇ ਬਣ ਲੰਘ ਜਾਂਦਾ ਹੈ। ਹਾਂ, ਤੇ ਕਿਹਦੀਆਂ ਭਰੀਆਂ ਪਈਆਂ ਉਹ
ਲੋਕਾਂ ਦੀਆਂ ਹੀ ਐਵੇਂ ਹੀ।
ਪਿੰਡ ਵਾਲੇ ਸਾਡੇ ਤਾਂ ਹੀ ਭਰੀਆਂ ਆਪਾਂ ਸਾਈਡ ਕਰਕੇ।
ਹੈ ਕਿੱਥੇ ਹੁਣ ਉਹ ਹੈ ਕਿੱਥੇ ਇਸ ਟਾਈਮ ਉਹ?
ਪਰ ਇੱਥੇ ਰੱਖ ਗਿਆ, ਕੋਈ ਕੋਈ ਨਾ ਕੋਈ ਭਰਦਾ ਚੱਕ ਲੈ ਜੂਗਾ।
ਫੇਰ ਆ ਫੇਰ ਆ ਕੇ ਚੱਕ ਲੈ ਜਾਣਾ।
ਅੱਛਾ,
ਹਾਂ,
ਵਿੱਚ ਰਸਤੇ ਦੇ ਹੀ ਰੱਖ ਕੇ ਦੇਖ ਲੈ ਨਾਲੇ।
ਲੈ ਕੇ ਕਿੱਥੇ ਜਾਂਦੇ ਲੱਕੜੀ? ਲੱਕੜੀ ਲੈ ਕੇ ਕਿੱਥੇ ਜਾਂਦੇ ਆ?
ਉਹ ਆਪਣੇ ਘਰ ਨੂੰ ਯਾਰ।
ਕਰਨ ਨੂੰ ਅੱਗ ਲਾਉਣ ਨੂੰ।
ਨਾ ਨਾ, ਕਿੱਥੇ ਤੇ ਲੈਂਦੇ ਆ?
ਉਹ ਦੇਖੀ
ਉਹ ਉਧਰ ਬੰਨ ਪਰ ਤੇ ਉਹ ਦੇਖ ਦੇਖ ਕਿਵੇਂ ਲਿੜਦਾ ਫਿਰਦਾ।
ਬਾਗ ਆ ਉਹ, ਉਹ ਬਾਗ ਆ, ਉਹ ਜੰਗਲ ਆ ਉਹ।
ਬੰਨ ਬੰਨ ਜੰਗਲ ਜਾ।
ਨਦੀ ਦੇ ਬੰਨ ਚੋਂ
ਤੂੰ ਸੁਣਦਾ ਨੀ ਤੈਨੂੰ
ਓਏ
ਇਹ ਕਿਆ ਲੱਗਿਆ ਵਾ ਕਰਨ ਮਾਮੇ? ਦੇਖੀ ਕਿਆ ਖਾਣ ਲੱਗਿਆ।
ਹਾਲ ਦੇਖ ਲੈ ਕਿਆ ਕਰਤਾ, ਦੇਖ ਲੈ ਲੈ ਮਸ਼ੀਨ ਦਾ। ਚੱਲ ਬਾਈ ਚੱਲ, ਤੋੜ ਲੈ, ਤੇਰੇ ਨਾਲ ਤਾਂ ਇਹ ਚੰਗਾ। ਆ ਦੇ ਤੋੜ ਦੇ, ਤੋੜ ਕੇ ਲਿਆਣਾ ਹੁਣ ਤਾਂ।
ਚੱਲ
ਉਧਰ ਦੇਖ ਲੈਂਦੇ ਕਿਤੇ ਹੋਰ ਪਾਸੇ ਹੋਇਆ।
ਟਰੈਕਟਰ ਲਾ ਤੇ ਉੱਥੇ।
ਜਾਂ ਕੋਈ ਨਹੀਂ, ਉੱਥੇ ਹੀ ਦੋ ਗੰਨੇ ਦਾ ਫੇਰ ਕਾਹਦੀ ਬਣਾਣੀ ਆ
ਲਓ ਜੀ, ਦੱਸੋ ਫੇਰ ਕਿਵੇਂ ਲੱਗਦੀ ਮੋਟਰ? ਓਕੇ ਰਿਪੋਰਟ ਬਿਲਕੁਲ।
ਮੋਟਰ ਦੀ? ਰਿਪੋਰਟ ਓਕੇ ਆ, ਠੀਕ ਆ।
ਹਾਂਜੀ, ਬਾ ਹੁਣ ਪੂਲ ਪਾਲ ਰਹਿ ਗਿਆ, ਉਹਰੇ ਪੂਲ ਪਾਪਾ ਨੂੰ ਕਹਿ ਤਿਆ ਵੀ ਬਣਾਣਾ ਹੈ।
ਨਹੀਂ ਪੱਥਰ ਰੱਖ ਦਈਏ ਨਹੀਂ ਪ- ਲੈ ਬਈ ਆ ਜਾਓ ਫਿਰ ਹੁਣ।
ਆਜੋ ਮੇਰੀ ਕਿੱਟ ਰੱਖੇ ਦੇਣੀ ਹੈ।
ਆ ਜਾ ਸੁਰਿੰਦਰ, ਇਹ ਲੈ ਸ਼ਬਦ ਵੀਰ, ਉਹ ਛੇਤੀ ਆ ਜਾ, ਨਹੀਂ ਪੱਥਰ ਰੱਖਣ ਰੱਖਣ ਲੱਗਿਆ ਅੱਜ।
ਉਹ ਰਹਿ ਉਹ ਬਸ
ਲੋ ਜੀ,
ਤੂੰ ਤਾਂ ਜ਼ਿਆਦਾ ਹੀ ਸੀਰੀਅਸ ਲੈ ਕੇ ਕੰਮ ਨੂੰ।
ਉਹ ਨਹੀਂ ਪਤਾ ਕਿਆ ਗੱਲ ਆ, ਕੰਮ ਹੁੰਦਾ ਹੀ ਠੀਕ ਲੱਗਦਾ ਏ, ਨਹੀਂ ਤਾਂ ਤੁਸੀਂ ਬਣਾਉਣਾ ਹੀ ਨਹੀਂ ਹੈਗਾ ਇਹ, ਫੇਰ ਬਣਾ ਲੂੰਗੇ, ਫੇਰ ਬਣਾ ਲੂੰਗੇ।
ਉਹ ਪਾਪਾ ਹੁਣ ਗਏ ਆ ਖਾਣ ਪੀਣ ਦਾ ਸਮਾਨ ਲੈਣ।
ਬਾਈ ਇੱਥੇ ਇੱਥੇ ਬਣਾਉਂਗੇ ਆਪਾਂ ਪੂਲ, ਠੀਕ ਹੈ ਜੀ। ਇਹ ਕੋਈ ਇਹਦੀ ਫੋਕੀਆ ਫੜਾ ਨਹੀਂ ਮਾਰਦੇ, ਠੀਕ ਹੈ ਜੀ। ਇਹ ਸੱਚੀ ਗੱਲ ਆ। ਇਹ ਮੈਂ ਲ- ਰੱਖ ਕੇ ਚੱਲਿਆ ਨਹੀਂ ਪੱਥਰ, ਠੀਕ ਆ। ਜੂਨ ਜੁਲਾਈ ਵਿੱਚ ਕੰਮ ਪੂਰਾ ਹੋ ਜਾਊਗਾ। ਸਾਰੇ ਵੀਰਾਂ ਨੂੰ ਖੁੱਲ੍ਹਾ ਸੱਦਾ। ਇਹ ਲੈ ਬਾਈ, ਇਹ ਆਹ ਰੱਖ ਤੇ ਆ।
ਖੁੱਲੇ ਸਿੱਧਾ।
ਜੇ ਨਾ ਹੋਇਆ ਪੂਰਾ ਉਹਦੇ ਕਟਾਈ ਦਵਿੰਦਰ ਦੀ।
ਜੇ ਨਾ ਹੋਇਆ ਪੂਰਾ ਫੇਰ ਉਹੀ ਤਾਂ ਫੇਰ ਫੇਰ ਕੰਟੈਕਟ ਕਰੋ ਹੈ।
ਜਦ ਮਰਜ਼ੀ ਆ ਕੇ ਫੜ ਲਿਓ, ਬੱਲੋਂ ਮਰਜ਼ੀ ਆ ਕੇ ਫੜ ਲਿਓ, ਜਦ ਮਰਜ਼ੀ। ਤੁਹਾਡੀ ਤੁਹਾਡੀ ਜੁੱਤੀ ਮੇਰਾ ਸਿਰ, ਠੀਕ ਆ। ਲੈ ਵੀ ਸ਼ਬਦ ਮੱਥਾ ਟੇਕਦੇ ਹੁਣ ਇੱਕ ਵਾਰ, ਐਂ ਕਰਕੇ ਐਂ ਕਰਕੇ ਮੱਥਾ ਟੇਕਦੇ ਪਾਗਲ ਕਿ ਸਾਡਾ ਪੂਲ ਛੇਤੀ ਛੇਤੀ ਬਣ ਜਾਵੇ। ਮੱਥਾ ਤਾਂ ਟੇਕ ਜਾ, ਐਂ ਕਰਦਾ, ਐਂ ਕਰਕੇ ਐਂ ਕਰਨਾ।
ਓਹੋ, ਨਹੀਂ ਬਣਾਉਂਗੇ ਪਾਪਾ ਕਹਿੰਦੇ ਆ, ਕਹਿੰਦੇ ਵੀ ਕਰਦੇ ਆ ਸਟਾਰਟ।
ਲੈ ਵੀ ਨਹੀਂ ਪੱਥਰ ਰੱਖੋਗੇ ਤੁਹਾਡਾ। ਹਾਂ
ਉਰੇ ਘਾਹ ਵਗੈਰਾ ਜਿਹਾ ਲਾ ਕੇ ਨਾ ਪਹਿਲਾਂ ਵਧੀਆ ਜਾ, ਉਹਦੀ ਫਿਰ ਕਟਿੰਗ ਹੋ ਕੇ ਐਨ ਕਰਿਆ ਤਾਂ।
ਬਸ ਠੀਕ ਆ, ਸਹੀ ਆ।
ਪਹਿਲਾਂ ਤਾਂ ਪਾਪਾ ਕਹਿੰਦੇ ਮਨਾ ਹੀ ਕਰਦੇ ਤੇ, ਫਿਰ ਹੁਣ ਕਹਿੰਦੇ ਆ ਚੱਲ ਕਰਵਾ ਦਿੰਦੇ ਆ।
ਹੂੰ ਨਾ ਬਣਾਉਣਾ ਚਾਹੀਦਾ ਯਾਰ ਵਧੀਆ ਜਿਹਾ ਨਾ ਕੋਈ ਪੂਲ ਹੈ ਨਾ।
ਉਹੀ ਤਾਂ ਨਾਲ ਇੰਜੋਏ ਹੋ ਜਾਂਦਾ ਵਧੀਆ ਗਰਮੀਆਂ 'ਚ।
ਹਾਂ, ਲੋਕਾਂ ਨੇ ਵੀ ਤਾਂ ਬਣ- ਬਣ- ਬਣਾਏ ਵੀ ਹੋ ਨਾ, ਉਹ ਵੀ ਤਾਂ ਆਪਣੀ ਜਗ੍ਹਾ ਖਾਲੀ ਹੋ ਪਈ ਆ।
ਹਾਂ, ਅੰਬ ਵਾਲੀ ਮੋਟਰ ਨੂੰ ਛੱਡ ਕੇ ਇੱਥੇ ਹੀ ਆਇਆ ਕਰਨਾ ਹੁਣ ਸਾਰੇ ਪਿੰਡ ਵਾਲਿਆਂ ਨੇ।
ਉਹ ਵੀ ਜਗ੍ਹਾ ਆਪਣੀ ਖਾਲੀ ਹੋਆ ਯਾਰ, ਉਹ ਵੀ ਤਾਂ ਜਗ੍ਹਾ ਖਾਲੀ ਹੋਆ।
ਹਾਂ, ਉਹ ਵੀ ਤਾਂ ਗੱਲ ਉਹ ਘਾਹ ਲਾਉਣ ਨੂੰ ਕਹਿੰਦੇ ਤੇ ਵੀ ਸਾਰੇ 'ਚ ਘਾਹ ਲੱਗ ਜਾਊਗਾ, ਮਤਲਬ ਪੇੜ ਪੂੜ ਲੱਗ ਜਾਊਗਾ ਕੋਈ ਵਧੀਆ ਜੇ।
ਪੂਲ ਤਾਂ ਬਣਾਏ ਲਓ ਯਾਰ।
ਵੈਸੇ ਫੂਲ ਨਾ ਉਹ ਪੇੜ ਕੇ ਨੀਚੇ ਬਣਾ ਕੇ ਫਾਇਦਾ ਧੁੱਪਾਂ ਨਹੀਂ ਆਉਂਦੀ।
ਪੂਲ
ਜਿੱਦਾਂ ਦੀ
ਨਾ, ਪੂਲ ਧੁੱਪ 'ਚ ਵੀ ਕੋਈ ਚੱਕਰ ਨਹੀਂ ਹੈਗਾ।
ਜਿੱਦਾਂ ਸੂਰਜ ਦੀ ਲੋਕੇਸ਼ਨ ਆਉਂਦੀ ਹੈ ਨਾ, ਉਸ ਹਿਸਾਬ ਤੇ ਕਿ
ਯਾਰ।
ਹਵਾ ਬਹੁਤ ਚੱਲਦੀ ਆ, ਵੌਇਸ
ਧੁੱਪ ਨਾ ਆਵੇ, ਪਾਣੀ ਗਰਮ।
ਬਾਕੀ ਪੂਲ ਗਿੱਲੇ ਆ, ਪੂਲ ਵੀ ਤਾਂ ਪਾ ਦੇ ਹੁੰਦੇ ਯਾਰ।
ਵੀ ਕਲੀਅਰ ਨਹੀਂ ਆਉਂਦੀ ਹੋਣੀ।
ਆਹੋ, ਇਹ ਇੱਥੇ ਓਪਰਚੁਨਿਟੀ ਹੈ ਸਭ ਤੋਂ।
ਹਾਂ, ਧੁੱਪ 'ਚ ਆਉਂਦੇ ਆਉਂਦਾ। ਚਲੋ ਇੱਥੇ ਖਾਲੀ ਜਗ੍ਹਾ ਪਈ ਐ।
ਅੱਜ ਭਾਈ ਕਿੰਨੇ ਕਹਿੰਦੇ ਬੰਦੇ ਝਾੜ ਮਾਫੀ ਨਾ ਕਰੋ।
ਹਾਂ, ਪੋਲੀਥੀਨ ਵੀ ਲੈ ਕੇ ਆਣਾ।
ਲੋ ਜੀ,
ਲੈ ਵੀ ਐ ਦੇਖੋ ਭਾਣਜੇ ਦੀ, ਠੀਕ ਹੈ, ਇੰਨੀ ਇੰਨੀ ਇੱਜ਼ਤ ਹੁੰਦੀ ਆ ਭਾਣਜੇ ਦੀ।
Thank you ਦਾਦੂ ਜੀ।
ਹਾਂ
ਹਾਂ ਜਾ ਛੇਤੀ ਛੇਤੀ ਜਿਹੜਾ ਛੇਤੀ ਜਾ ਕੇ ਮਾਂ ਦਾਦੂ ਤੇ ਜਾ।
ਜਾਓ ਚੀਜੀ ਖੋਲੋ।
ਚੀਜੀ ਆ ਗਈ।
ਆਈ ਆਈ, ਅਸੀਂ ਖਾਵਾਂਗੇ ਫਿਰ।
ਮੰਜਾ ਡਾਤਿਆ।
ਇਹਨੂੰ ਨਾ ਦਿਓ ਜੀ, ਇਹਨੂੰ ਨਾ ਦਿਓ। ਆਹ ਕਹਿੰਦੇ ਕਿਹੜੇ ਆਦੇ।
ਅਸੀਂ ਖਾਵਾਂਗੇ ਸ਼ਬਦ ਨੂੰ ਲੈਣ।
ਹਾਂ,
ਹਾਂ ਮਾਮੇ, ਆ ਕਾਹਨੂੰ ਇੰਨਾ ਕਸ਼ਟ ਕਰਨਾ ਤਾ ਯਾਰ।
ਇਹ ਕਿਆ ਹੋ ਗਿਆ ਯਾਰ, ਮੋਟਰ ਦੀ ਤੈਨੂੰ ਪਾਰਟੀ ਕਰਦੀ ਹੈ ਹੋ, ਤੂੰ
ਅਰੇ ਤੇਰੇ
ਸਭ ਚੀਜੀ ਖਾਣਾ।
ਮੋਟਰ ਪਰ ਆਇਆ।
ਸਾਨੂੰ ਮੋਟਰ ਦੀ ਪਾਰਟੀ ਨਹੀਂ ਚਾਹੀਦੀ, ਸਾਨੂੰ ਪੂਲ ਦੀ ਪਾਰਟੀ ਚਾਹੀਦੀ ਆ।
ਇਹ ਪੂਲ ਪਰ ਅੜੀ ਵੀ ਗੱਲ।
ਸਟੈਂਪ ਪੇਪਰ ਬਣਾ ਕੇ ਪਹਿਲਾਂ ਸਟੈਂਪ ਪੇਪਰ ਦਾ ਜੌਨਸਨ ਕਰਾਂਗੇ।
ਆ ਜਾ ਉੱਧਰ ਉੱਧਰ।
ਓਏ ਨੀ ਪੱਥਰ ਵੀ ਰੱਖਦੇ, ਇੱਟਾਂ ਉੱਟਾਂ ਜੀਆਂ ਕਿਆ ਰੱਖਤੀਆਂ ਉੱਥੇ, ਉਹ ਦੇਖੋ।
ਉਹ ਨਹੀਂ ਪੱਥਰ ਵੀ ਰੱਖਤੇ ਮੈਂ ਸਟਾਰਟ ਕਰਤਾ ਕੰਮ, ਨਹੀਂ ਤਾਂ ਇਹਨਾਂ ਨੇ ਸਟਾਰਟ ਨਹੀਂ ਕਰਨਾ।
ਕਹਿੰਦੇ ਸਟਾਰਟ ਕਰਦੇ ਆ ਕੰਮ।